ਤੁਸੀਂ ਸੁਣ ਰਹੇ ਹੋ ਕਿਤਾਬ ਬੇਲਿਓਂ ਨਿਕਲਦੇ ਸ਼ੇਰ, ਛੱਬੀਵਾਂ ਅੰਕ ਹੈ ਮਾਰ ਮੁਰੰਡੋ ਖੁਸ਼ ਭਏ ਰਹਿਓ ਰੰਗ ਬਡ ਲਾਗ। ਅੱਗੇ ਸਾਖੀ ਮੁਰਿੰਡੇ ਕਤਲ ਕੀ ਚੱਲੀ। ਅਬਦਾਲੀ ਦੇ ਕੁਤਬੇ ਬਾਹਮਣੀਆਂ ਦੀ ਢਾਬ ਤੋਂ ਮੁੜ ਜਾਣ ਮਗਰੋਂ ਸਿੰਘ ਲੱਖੀ ਜੰਗਲ ਵਿੱਚ ਚਲੇ ਗਏ। ਅਬਦਾਲੀ ਕੁਝ ਦਿਨ ਸਰਹੰਦ ਰੁਕਿਆ ਤੇ ਮਗਰੋਂ ਅੰਮ੍ਰਿਤਸਰ ਨੂੰ ਚਲਾ ਗਿਆ। ਅਬਦਾਲੀ ਦੇ ਤੁਰ ਜਾਣ ਮਗਰੋਂ ਸਿੰਘ ਤੁਰੰਤ ਜੰਗਲਾਂ ਵਿੱਚੋਂ ਬਾਹਰ ਆ ਗਏ। ਕਈ ਸਿੰਘਾਂ ਦੇ ਤਾਂ ਜ਼ਖਮ ਵੀ ਪੂਰੀ ਤਰ੍ਹਾਂ ਅੱਠਰੇ ਨਹੀਂ ਸਨ। ਘੱਲੂਘਾਰੇ ਦੌਰਾਨ ਜਦ ਸਰਦਾਰ ਚੜ੍ਹਤ ਸਿੰਘ ਨੇ ਨਵਾਬ ਸਾਹਿਬ ਤੇ ਸਰਦਾਰ ਜੱਸਾ ਸਿੰਘ ਨੂੰ ਅਬਦਾਲੀ ਨਾਲ ਮੁਕਾਬਲਾ ਕਰਨ ਬਾਰੇ ਕਿਹਾ ਸੀ ਤਾਂ ਉਹਨਾਂ ਜਵਾਬ ਦਿੱਤਾ ਸੀ, ਹਜੇ ਅਸੀਂ ਰਲ ਮਿਲ ਕੇ ਵਹੀਰ ਨੂੰ ਸੁਰੱਖਿਅਤ ਠਾਰਾਂ ਤੇ ਪਹੁੰਚਾ ਦਈਏ। ਮਹਾਰਾਜ ਮਿਹਰ ਕਰਨ, ਆਪ ਜੀ ਨਾਲ ਕੌਲ ਰਿਹਾ ਕਿ ਇੱਕ ਸਾਲ ਦੇ ਅੰਦਰ ਅੰਦਰ ਹੀ ਅਬਦਾਲੀ ਨੂੰ ਡੇਗ ਲਵਾਂਗੇ। ਤੇ ਘੱਲੂਘਾਰੇ ਨੂੰ ਮਹੀਨਾ ਵੀ ਨਹੀਂ ਪੈਣ ਦਿੱਤਾ ਕਿ ਸਿੰਘ ਦੁਸ਼ਟਾਂ ਨੂੰ ਸੋਧਣ ਲਈ ਮਾਲਵੇ ਦੇ ਸੰਘਣੇ ਜੰਗਲਾਂ ਤੋਂ ਬਾਹਰ ਆ ਗਏ। ਬਾਹਰ ਆਉਂਦੇ ਸਰਦਾਰਾਂ ਨੂੰ ਦੇਖ ਕੇ ਇੰਜ ਜਾਪ ਰਿਹਾ ਸੀ ਜਿਵੇਂ ਆਰਾਮ ਕਰਨ ਮਗਰੋਂ ਸ਼ਿਕਾਰ ਲਈ ਕੋਈ ਬੇਲਿਓਂ ਨਿਕਲਦੇ ਸ਼ੇਰ ਹੋਣ। ਸਿੰਘਾਂ ਨੇ ਗੁਰਮਤੇ ਲਈ ਅੰਮ੍ਰਿਤਸਰ ਇਕੱਠੇ ਹੋਣ ਦਾ ਫੈਸਲਾ ਕੀਤਾ, ਪਰ ਜਿਉਂ ਹੀ ਸਿੰਘ ਦਰਬਾਰ ਸਾਹਿਬ ਪੁੱਜੇ ਤਾਂ ਉਹਨਾਂ ਦੀਆਂ ਅੱਖਾਂ ਨੇ ਜੋ ਦ੍ਰਿਸ਼ ਦੇਖਿਆ ਉਸਨੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕਾ ਦਿੱਤੀ। ਕਈ ਸਿੰਘਾਂ ਨੂੰ ਕਾਂਬਾ ਛਿੜ ਗਿਆ। ਸਰਦਾਰ ਜੱਸਾ ਸਿੰਘ, ਸਰਦਾਰ ਚੜ੍ਹਤ ਸਿੰਘ ਤੇ ਭੰਗੀ ਸਰਦਾਰ ਹਰੀ ਸਿੰਘ ਦੀਆਂ ਅੱਖਾਂ ਵਿੱਚ ਸ਼ਾਇਦ ਪਹਿਲੀ ਵਾਰ ਅੱਥਰੂ ਦੇਖੇ ਗਏ। ਸਿੰਘਾਂ ਨੇ ਤੁਰੰਤ ਸਰਹੰਦ ਮਾਰਨ ਦਾ ਗੁਰਮਤਾ ਕੀਤਾ ਤੇ ਚੜ੍ਹਾਈ ਕੀਤੀ ਤੇ ਨਾਲ ਹੀ ਥਾਂ ਪੁਰ ਥਾਂ ਜਿਸਨੇ ਵੀ ਅਬਦਾਲੀ ਦਾ ਸਾਥ ਦਿੱਤਾ ਸੀ ਉਹਨਾਂ ਨੂੰ ਸਜ਼ਾਵਾਂ ਦੇਣ ਦਾ ਨਿਰਣਾ ਕੀਤਾ। ਹਾਲਾਂਕਿ ਅਬਦਾਲੀ ਹਜੇ ਲਾਹੌਰ ਹੀ ਬੈਠਾ ਸੀ, ਪਰ ਸਿੰਘਾਂ ਦੀਆਂ ਸਾਰੀਆਂ ਗਿਆਰਾਂ ਦੀਆਂ ਗਿਆਰਾਂ ਮਿਸਲਾਂ ਨੇ ਆਪਣੇ ਹੱਲੇ ਆਰੰਭ ਕਰ ਦਿੱਤੇ। ਘੱਲੂਘਾਰੇ ਵਿੱਚ ਅਬਦਾਲੀ ਦੀ ਮਦਦ ਕਰਨ ਵਾਲੇ ਦੁਸ਼ਟਾਂ ਨੂੰ ਸੋਧਣਾ ਸ਼ੁਰੂ ਕੀਤਾ ਗਿਆ। ਬਾਬਾ ਆਲਾ ਸਿੰਘ ਦੇ ਕਹਿਣ ਤੇ ਸਿੰਘਾਂ ਨੇ ਰਲ ਕੇ ਮਲੇਰਕੋਟਲੇ ਤੇ ਚੜ੍ਹਾਈ ਕੀਤੀ ਤੇ ਘੇਰਾ ਪਾ ਲਿਆ। ਵੱਡੇ ਘੱਲੂਘਾਰੇ ਵੇਲੇ ਮਲੇਰਕੋਟਲੇ ਦੇ ਭੀਖਨ ਖਾਨ ਨੇ ਵੱਧ ਚੜ੍ਹ ਕੇ ਅਬਦਾਲੀ ਦੀ ਮਦਦ ਕੀਤੀ ਸੀ, ਸੋ ਉਹ ਰੋਸ ਵੀ ਸਿੰਘਾਂ ਨੂੰ ਮਲੇਰਕੋਟਲੇ ਤੇ ਸੀ। ਘੱਲੂਘਾਰੇ ਤੋਂ ਪਹਿਲਾਂ ਹਰੀ ਸਿੰਘ ਭੰਗੀ ਸਮੇਤ ਕੁਝ ਸਿੰਘਾਂ ਨੇ ਰਸਦ ਪਾਣੀ ਦੀ ਦਲ ਨੂੰ ਮਲੇਰਕੋਟਲਾ ਮਾਰ ਲੈਣ ਦੀ ਸਲਾਹ ਵੀ ਦਿੱਤੀ ਸੀ, ਪਰ ਬਾਬਾ ਸ਼ਾਮ ਸਿੰਘ ਤੇ ਹੋਰ ਸਿਆਣੇ ਸਿੰਘਾਂ ਨੇ ਸ਼ੇਰ ਮੁਹੰਮਦ ਖਾਨ ਵੱਲੋਂ ਮਾਰੇ ਗਏ ਹਾ ਦੇ ਨਾਅਰੇ ਦੀ ਯਾਦ ਦਿਵਾ ਕੇ ਸਿੰਘਾਂ ਨੂੰ ਰੋਕ ਲਿਆ ਸੀ। ਪਰ ਹੁਣ ਭੀਖਨ ਖਾਨ ਨੂੰ ਸੋਧਣਾ ਜ਼ਰੂਰੀ ਸੀ। ਮਲੇਰਕੋਟਲੇ ਵਾਲਿਆਂ ਦਾ ਮਲਵਈਆਂ ਨਾਲ ਵੈਰ ਵੀ ਸੀ। ਮਲਵਈ ਕਿਸਾਨਾਂ ਦੇ ਮਾਲ ਡੰਗਰ ਚਰਦੇ ਚਰਦੇ ਜੇ ਕਦੇ ਮਲੇਰਕੋਟਲੇ ਦੀ ਹੱਦ ਵਿੱਚ ਦਾਖਲ ਹੋ ਜਾਂਦੇ ਤਾਂ ਪਠਾਨ ਉਸੇ ਵਕਤ ਉਹਨਾਂ ਵਿੱਚੋਂ ਗਾਵਾਂ ਫੜ ਕੇ ਹਲਾਲ ਕਰ ਲੈਂਦੇ। ਇਸ ਲਈ ਵੀ ਬਾਬਾ ਆਲਾ ਸਿੰਘ ਉਹਨਾਂ ਦੇ ਫੂਲ ਵਾਲੇ ਸਾਥੀ ਤੇ ਸਣੇ ਬਠਿੰਡੇ ਵਾਲੇ ਮਲੇਰਕੋਟਲੀਆਂ ਤੋਂ ਤੰਗ ਸਨ। ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੀ ਅਗਵਾਈ ਵਿੱਚ ਖਾਲਸੇ ਨੇ ਮਲੇਰਕੋਟਲੇ ਦੇ ਕਿਲ੍ਹੇ ਨੂੰ ਘੇਰਾ ਪਾਇਆ ਹੋਇਆ ਸੀ। ਭੀਖਨ ਖਾਨ ਮੁਕਾਬਲੇ ਲਈ ਕਿਲ੍ਹੇ ਤੋਂ ਬਾਹਰ ਆਇਆ। ਉਸ ਦੇ ਨਾਲ ਘੋੜਸਵਾਰਾਂ ਦੀ ਵੱਡੀ ਟੁਕੜੀ ਸੀ। ਜਿਉਂ ਹੀ ਭੀਖਨ ਖਾਨ ਆਪਣੀ ਘੋੜਸਵਾਰ ਟੁਕੜੀ ਦੇ ਮੂਹਰੇ ਆਇਆ ਤਾਂ ਤਾੜ ਕਰਦੀ ਇੱਕ ਗੋਲੀ ਉਸ ਦੀ ਛਾਤੀ ਤੋਂ ਪਾਰ ਹੋ ਗਈ। ਇਹ ਸਰਦਾਰ ਚੜ੍ਹਤ ਸਿੰਘ ਦੀ ਬੰਦੂਕ ਵਿੱਚੋਂ ਨਿਕਲੀ ਸੀ। ਮਲੇਰਕੋਟਲਾ ਪਲਾਂ ਵਿੱਚ ਹੀ ਮਾਰਿਆ ਗਿਆ ਤੇ ਸਿੰਘਾਂ ਨੇ ਲੁੱਟ ਦੀ ਖੁੱਲ੍ਹ ਦੇ ਦਿੱਤੀ।
ਕੋਟਲਾ ਮਾਰਨ ਮਗਰੋਂ ਕੁਝ ਸਿੰਘਾਂ ਨੇ ਸਲਾਹ ਕੀਤੀ ਕਿ ਕਿਉਂ ਨਾ ਹੁਣ ਸਰਹੰਦ ਵੀ ਮਾਰ ਲਈ ਜਾਵੇ। ਸੂਹੀਏ ਭੇਜੇ ਗਏ ਤਾਂ ਪਤਾ ਲੱਗਿਆ ਕਿ ਸਰਹੰਦ ਵਿੱਚ ਅਫਗਾਨ ਗਿਲਜੇ ਡੇਰਾ ਲਾਈ ਬੈਠੇ ਹਨ ਤੇ ਘੇਰਾ ਬਹੁਤ ਸਖਤ ਕੀਤਾ ਹੋਇਆ ਹੈ। ਪਰ ਖਾਲਸਾ ਹੁਣ ਦੁਸ਼ਟਾਂ ਨੂੰ ਸੋਧਣ ਤੁਰਿਆ ਹੋਇਆ ਸੀ। ਉਸ ਨੇ ਹੁਣ ਖਾਨਾ ਅਫਗਾਨਾਂ ਦਾ ਕੀ ਭੈ ਖਾਣਾ ਸੀ। ਉੱਤੋਂ ਦਰਬਾਰ ਸਾਹਿਬ ਦੀ ਹੋਈ ਬੇਅਦਬੀ ਨੇ ਤਾਂ ਉਹਨਾਂ ਨੂੰ ਝੰਜੋੜ ਕੇ ਰੱਖ ਦਿੱਤਾ ਸੀ। ਹੁਣ ਸਿੰਘਾਂ ਨੂੰ ਘੱਲੂਘਾਰੇ ਵਿੱਚ ਮਾਰੇ ਗਿਆਂ ਨਾਲੋਂ ਵੀ ਦਰਬਾਰ ਸਾਹਿਬ ਦੀ ਬੇਅਦਬੀ ਦਾ ਰੋਸ ਵੱਧ ਸੀ। ਸਿੰਘਾਂ ਨੇ ਸਰਹੰਦ ਦਾ ਰੁਖ ਕੀਤਾ। ਘੱਲੂਘਾਰੇ ਨੂੰ ਹਜੇ ਤਿੰਨ ਮਹੀਨੇ ਹੀ ਬੀਤੇ ਸਨ ਕਿ ਸਿੰਘ ਸਰਹੰਦ ਦੀਆਂ ਬਰੂਹਾਂ ਤੇ ਸਨ। ਜੈਨ ਖਾਨ ਦੇ ਤਾਂ ਇਹ ਚਿੱਤ ਚੇਤੇ ਵੀ ਨਹੀਂ ਸੀ। ਉਹ ਤਾਂ ਅਕਸਰ ਆਪਣੇ ਦਰਬਾਰੀਆਂ ਨਾਲ ਇਹ ਗੱਲਾਂ ਕਰਦਾ ਸੁਣਿਆ ਜਾਂਦਾ ਸੀ, ਪਾਣੀਪਤ ਨੇ ਹੁਣ ਕਦੇ ਮਰਾਠਿਆਂ ਨੂੰ ਉੱਠਣ ਨਹੀਂ ਦੇਣਾ, ਘੱਟੋ ਘੱਟ ਦਸ ਸਾਲ ਤਾਂ ਬਿਲਕੁਲ ਹੀ ਨਹੀਂ। ਤੇ ਕੋਪਰ ਹੀਰ ਦੇ ਕਤਲੇਆਮ ਨੇ ਸਿੰਘਾਂ ਨੂੰ ਘੱਟੋ ਘੱਟ ਤੇ ਕਹਿੰਦਾ ਉਸ ਕੁਝ ਸੋਚਣ ਲੱਗਦਾ ਤੇ ਫਿਰ ਬੋਲਦਾ, ਘੱਟੋ ਘੱਟ ਕਦੇ ਵੀ ਨਹੀਂ, ਤੇ ਫਿਰ ਠਹਾਕਾ ਮਾਰ ਕੇ ਹੱਸਣ ਲੱਗਦਾ। ਘੱਲੂਘਾਰੇ ਵੇਲੇ ਜੈਨੇ ਨਾਲ ਵਾਪਰੇ ਵਰਤਾਰਿਆਂ ਨੂੰ ਤਾਕਤ ਦੇ ਨਸ਼ੇ ਤੇ ਮੌਜ ਮਸਤੀਆਂ ਨੇ ਭੁਲਾ ਦਿੱਤਾ ਸੀ। ਪਰ ਜੈਨ ਖਾਨ ਜਾਣਦਾ ਹੋਇਆ ਵੀ ਭੁੱਲੜ ਬਣ ਰਿਹਾ ਸੀ ਕਿ ਪੂਨੇ ਤੇ ਅਨੰਦਪੁਰ ਦੀ ਮਿੱਟੀ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ। ਪਾਣੀਪਤ ਵਿੱਚ ਉਹ ਮਰਾਠਿਆਂ ਨੂੰ ਲਗਭਗ ਸੱਠ ਕੋਹ ਤੱਕ ਮਾਰਦੇ ਗਏ ਸਨ ਤੇ ਇੱਧਰ ਘੱਲੂਘਾਰੇ ਵਿੱਚ ਸਿੱਖਾਂ ਨੇ ਬਾਰਾਂ ਕੋਹ ਵਿੱਚ ਹੀ ਅਫਗਾਨ ਲਸ਼ਕਰ ਦੀ ਭੂਤਨੀ ਭੁਲਾ ਦਿੱਤੀ ਸੀ। ਉੱਤੋਂ ਮਰਾਠੇ ਬੰਦੂਕਾਂ, ਤਲਵਾਰਾਂ, ਨੇਜਿਆਂ ਤੇ ਤੋਪਖਾਨੇ ਜਿਹੇ ਜੰਗੀ ਸਮਾਨ ਨਾਲ ਲੈਸ ਸਨ ਤੇ ਸਿੱਖ ਲਗਭਗ ਨਿਹੱਥੇ। ਮਾਰੇ ਗਏ ਵਹੀਰੀਏ ਤਾਂ ਸਭ ਨਿਹੱਥੇ ਹੀ ਸਨ। ਸਿੰਘਾਂ ਨੇ ਸਰਹੰਦ ਘੇਰ ਲਈ ਤਾਂ ਜੈਨ ਖਾਨ ਨੂੰ ਹੱਥਾਂ ਪੈਰਾਂ ਦੀ ਪੈ ਗਈ। ਇੱਕ ਤਾਂ ਸ਼ੇਰ ਉੱਤੋਂ ਭੁੱਖੇ। ਸਰਹੰਦ ਦੀ ਉਹਨਾਂ ਬੋਟੀ-ਬੋਟੀ ਕਰ ਦੇਣੀ ਸੀ। ਉਸ ਦੀ ਤਾਂ ਐਸੀ ਕੋਈ ਤਿਆਰੀ ਹੀ ਨਹੀਂ ਸੀ ਕਿ ਸਿੰਘਾਂ ਦਾ ਮੁਕਾਬਲਾ ਕਰ ਸਕੇ। ਮਰਦੇ ਨੇ ਟੱਕਰ ਲਈ ਫੌਜ ਤਿਆਰ ਕੀਤੀ, ਪਰ ਸਿੰਘਾਂ ਦੇ ਜੋਸ਼ ਅੱਗੇ ਉਸ ਤਨਖਾਹਾਂ ਦੇ ਲਾਲਚਾਂ ਨੂੰ ਲੜਦੇ ਪਠਾਨਾਂ ਨੇ ਕੀ ਟਿਕਣਾ ਸੀ। ਜੈਨੇ ਦੀ ਫੌਜ ਦੇ ਪੈਰ ਉਖੜ ਗਏ। ਸਿੰਘਾਂ ਗਿਲਜਿਆਂ ਤੇ ਸਰਹੰਦੀ ਫੌਜ ਦੀ ਵਾਢ ਧਰ ਲਈ। ਇੱਕ ਸਿਰਿਓਂ ਉਹ ਟੋਕੇ ਵਾਂਗ ਅਫਗਾਨਾਂ ਨੂੰ ਕੁਤਰਦੇ ਜਾ ਰਹੇ ਸਨ। ਇਸ ਤੋਂ ਪਹਿਲਾਂ ਕਿ ਸਿੰਘ ਸਰਹੰਦ ਵਿੱਚ ਦਾਖਲ ਹੁੰਦੇ, ਜੈਨੇ ਨੇ ਸੁਲ੍ਹਾ ਲਈ ਬੇਨਤੀ ਦਾ ਸੁਨੇਹਾ ਘੱਲਿਆ। ਨਜ਼ਰਾਨੇ ਵਿੱਚ ਉਸਨੇ ਪੰਜਾਹ ਹਜ਼ਾਰ ਖਾਲਸਾ ਜੀ ਦੀ ਨਜ਼ਰ ਕੀਤੇ ਤੇ ਸਰਹੰਦ ਉੱਤੇ ਹਮਲਾ ਨਾ ਕਰਨ ਲਈ ਕਿਹਾ। ਸਿੰਘਾਂ ਦਾ ਮਤਲਬ ਸਿੰਘਾਂ ਦਾ ਮੰਤਵ ਤਾਂ ਇਹਨਾਂ ਭੂਤਰੇ ਤੇ ਲਾਚੜੇ ਵਿਦੇਸ਼ੀ ਟੋਲਿਆਂ ਨੂੰ ਇਹ ਚੇਤੇ ਕਰਵਾਉਣਾ ਹੀ ਸੀ ਕਿ ਖਾਲਸਾ ਜੀ ਹੀ ਇਸ ਧਰਤੀ ਦੇ ਵਾਰਸ ਹਨ। ਉਹਨਾਂ ਤੋਂ ਆਕੀ ਹੋ ਕੇ ਕੋਈ ਵੀ ਪੰਜਾਬ ਵਿੱਚ ਸੁੱਖ ਨਾਲ ਨਹੀਂ ਨਹੀਂ ਵਸ ਸਕਦਾ। ਸਿੰਘਾਂ ਨੇ ਨਜ਼ਰਾਨਾ ਲੈ ਕੇ ਅੱਗੇ ਨੂੰ ਚਾਲਾ ਪਾ ਦਿੱਤਾ। ਉਹ ਹਜੇ ਸਰਹੰਦ ਤੋਂ ਦਸ ਪੰਦਰਾਂ ਕੋਹ ਹੀ ਗਏ ਹੋਣਗੇ ਕਿ ਜੈਨੇ ਨੇ ਸੁਨੇਹਾ ਭਿਜਵਾ ਕੇ ਲక్ష్ਮੀ ਨਾਰਾਇਣ ਨੂੰ ਸੱਦ ਲਿਆ। ਉਹ ਆਪਣੀ ਫੌਜ ਲੈ ਕੇ ਤੁਰੰਤ ਆ ਹਾਜ਼ਰ ਹੋਇਆ ਤੇ ਬੋਲਿਆ, ਇਸ ਤਰ੍ਹਾਂ ਤਾਂ ਰੋਜ਼ ਤੁਹਾਡੇ ਦਰਾਂ ਤੇ ਆ ਖਲੋਇਆ ਕਰਨਗੇ ਖਾਨ ਸਾਹਿਬ, ਇਹਨਾਂ ਨੂੰ ਜਵਾਬ ਦਿਓ ਤੇ ਐਸਾ ਸਬਕ ਸਿਖਾਓ ਕਿ ਅਗਲੀ ਵਾਰ ਸਰਹੰਦ ਦਾ ਰੁਖ ਨਾ ਕਰਨ। ਕੈਸਾ ਸਬਕ? ਹਜੇ ਤਿੰਨ ਮਹੀਨੇ ਵੀ ਨਹੀਂ ਬੀਤੇ ਮਲੇਰਕੋਟਲੇ ਤੇ ਕੋਪਰ ਹੀੜ ਦੇ ਕਤਲੇਆਮ ਨੂੰ। ਜੇ ਇਹ ਉਹੋ ਜਿਹੇ ਕਤਲੇਆਮ ਤੋਂ ਨਹੀਂ ਡੋਲੇ ਤਾਂ ਹੋਰ ਹੁਣ ਅਸੀਂ ਕੀ ਕਰ ਲਵਾਂਗੇ? ਅੱਕੇ ਹੋਏ ਜੈਨੇ ਨੇ ਲੱਛੂ ਨਰੈਣ ਨੂੰ ਕਿਹਾ।
ਇੰਨੇ ਨੂੰ ਲక్ష్ਮੀ ਨਰੈਣ ਦੀ ਇੱਕ ਟੁਕੜੀ ਨੇ ਤਿੰਨ ਚਾਰ ਸਿੰਘ ਕਿਧਰੋਂ ਗ੍ਰਿਫਤਾਰ ਕਰ ਲਿਆਂਦੇ। ਹੱਥਕੜੀਆਂ ਤੇ ਬੇੜੀਆਂ ਵਿੱਚ ਜਕੜੇ ਹੋਏ ਵੀ ਸਿੰਘ ਜੈਨ ਖਾਨ ਨੂੰ ਆਪਣਾ ਕਾਲ ਜਾਪ ਰਹੇ ਸਨ। ਉਹ ਭਾਵੇਂ ਸਿੰਘਾਂ ਨਾਲ ਨਜਿੱਠਣਾ ਤਾਂ ਚਾਹੁੰਦਾ ਸੀ, ਪਰ ਫਿਰ ਵੀ ਲక్ష్ਮੀ ਨਰਾਇਣ ਦੇ ਸਿਪਾਹੀਆਂ ਵੱਲੋਂ ਸਿੰਘਾਂ ਨੂੰ ਫੜ ਕੇ ਲਿਆਉਣ ਕਰਕੇ ਡਰ ਵੀ ਰਿਹਾ ਸੀ। ਜੈਨੇ ਦੀ ਬੇਚੈਨੀ ਦੇਖ ਕੇ ਉਸ ਦੀ ਬੇਗਮ ਨੇ ਪਰੇਸ਼ਾਨੀ ਦਾ ਸਬੱਬ ਪੁੱਛਿਆ। ਜੈਨਾ ਬੋਲਿਆ, ਕੀ ਦੱਸਾਂ ਬੇਗਮ, ਮਸਾਂ ਸਿੰਘਾਂ ਨੂੰ ਨਜ਼ਰਾਨਾ ਦੇ ਕੇ ਸਰਹੰਦ ਦੀਆਂ ਬਰੂਹਾਂ ਤੋਂ ਵਿਦਾ ਕੀਤਾ ਸੀ, ਪਰ ਲక్ష్ਮੀ ਦੇ ਸਿਪਾਹੀਆਂ ਦੀ ਕਰਤੂਤ ਜੇ ਉਹਨਾਂ ਨੂੰ ਪਤਾ ਲੱਗ ਗਈ ਤਾਂ ਉਹਨਾਂ ਆਪਣੇ ਘੋੜੇ ਫਿਰ ਸਰਹੰਦ ਵੱਲ ਮੋੜ ਦੇਣੇ ਹਨ। ਸਿੰਘਾਂ ਨੂੰ ਅਸੀਂ ਕੈਦ ਕੀਤਾ ਹੋਇਆ ਹੈ? ਜੈਨੇ ਦੀ ਬੇਗਮ ਬੋਲੀ। ਹਾਂ, ਸਖਤ ਸੁਰੱਖਿਆ ਵਿੱਚ ਰੱਖਿਆ ਹੋਇਆ ਹੈ। ਜੇ ਉਹ ਭੱਜ ਗਏ ਤਾਂ ਪਤਾ ਨਹੀਂ ਸਾਡੀ ਕਿੰਨੀ ਫੌਜ ਦਾ ਨੁਕਸਾਨ ਕਰ ਦੇਣ। ਕੀ ਮੈਂ ਉਹਨਾਂ ਨੂੰ ਦੇਖ ਸਕਦੀ ਹਾਂ? ਮੈਂ ਅੱਜ ਤੱਕ ਕਦੇ ਸਿੰਘ ਨਹੀਂ ਦੇਖੇ। ਜੈਨੇ ਦੀ ਬੇਗਮ ਨੇ ਸਿੰਘਾਂ ਨੂੰ ਦੇਖਣ ਦੀ ਇੱਛਾ ਜ਼ਾਹਰ ਕੀਤੀ। ਨਹੀਂ ਨਹੀਂ ਬੇਗਮ, ਉਹਨਾਂ ਦੇ ਨੇੜੇ ਜਾਣਾ ਬਹੁਤ ਖਤਰਨਾਕ ਹੈ। ਉਹ ਬੇੜੀਆਂ ਵਿੱਚ ਜਕੜੇ ਹੋਏ ਵੀ ਹਮਲਾ ਕਰ ਸਕਦੇ ਹਨ। ਜੈਨੇ ਨੇ ਆਪਣਾ ਡਰ ਜ਼ਾਹਰ ਕੀਤਾ। ਤੂੰ ਬਾਜ ਸਿੰਘ ਦਾ ਨਾਮ ਨਹੀਂ ਸੁਣਿਆ? ਬਾਜ ਸਿੰਘ? ਨਹੀਂ ਸੂਬੇਦਾਰ ਸਾਹਿਬ, ਮੈਂ ਤਾਂ ਨਹੀਂ ਸੁਣਿਆ। ਬਾਜ ਸਿੰਘ, ਦਰਬਾਰਾ ਸਿੰਘ ਵੀ ਬੋਲਿਆ। ਹਾਂ, ਬਾਜ ਸਿੰਘ। ਜਦ ਬਾਬਾ ਬੰਦਾ ਸਿੰਘ ਨਾਲ ਕੈਦ ਕਰਕੇ ਸਿੰਘ ਦਿੱਲੀ ਲਿਆਂਦੇ ਗਏ ਤਾਂ ਉਹਨਾਂ ਵਿੱਚ ਹੀ ਸੀ ਬਾਜ ਸਿੰਘ। ਬਾਬਾ ਸਾਡੀ ਉਤਸੁਕਤਾ ਵੇਖਦਾ ਬੋਲਿਆ। ਮੁਗਲਾਂ ਵਿੱਚ ਬੰਦੇ ਦਾ ਇੰਨਾ ਭੈ ਸੀ ਕਿ ਉਹ ਸਮਝਦੇ ਸਨ ਕਿ ਬੰਦਾ ਹਵਾ ਵਿੱਚ ਉੱਡ ਸਕਦਾ ਹੈ, ਮੂੰਹੋਂ ਅੱਗ ਵਰ੍ਹਾ ਸਕਦਾ ਹੈ। ਸੋ ਉਹਨਾਂ ਬਾਬਾ ਬੰਦਾ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਸਖਤ ਕੈਦ ਵਿੱਚ ਰੱਖਿਆ ਹੋਇਆ ਸੀ। ਬਾਦਸ਼ਾਹ ਫਰਖਸ਼ਿਆਰ ਦੀ ਬੇਗਮ ਨੇ ਇੱਕ ਦਿਨ ਉਸ ਨੂੰ ਕਿਹਾ, ਮੈਂ ਸੁਣਿਆ ਹੈ ਕਿ ਬੰਦਾ ਤੇ ਉਸਦੇ ਸਾਥੀ ਗਜਬ ਦੇ ਦਲੇਰ ਹਨ। ਕੀ ਮੈਂ ਉਹਨਾਂ ਨੂੰ ਦੇਖ ਸਕਦੀ ਹਾਂ? ਹਾਂ ਬੇਗਮ, ਕਿਉਂ ਨਹੀਂ? ਫਰਖਸ਼ਿਆਰ ਬੰਦੇ ਨੂੰ ਕੈਦ ਕਰ ਲੈਣ ਦੇ ਹੰਕਾਰ ਵਿੱਚ ਸੀ ਤੇ ਉਸਨੇ ਆਪਣੀ ਬੇਗਮ ਦੇ ਕਹਿਣ ਤੇ ਆਪਣੇ ਸਿਪਾਹਸਲਾਰਾਂ ਨੂੰ ਹੁਕਮ ਕੀਤਾ, ਬੇਗਮ ਸਾਹਿਬ ਬੰਦੇ ਤੇ ਉਸਦੇ ਸਾਥੀਆਂ ਨੂੰ ਦੇਖਣਾ ਚਾਹੁੰਦੀ ਹੈ, ਪ੍ਰਬੰਧ ਕੀਤਾ ਜਾਏ। ਕਿਲੇ ਦੇ ਵਿਹੜੇ ਵਿੱਚ ਬਾਬਾ ਬੰਦਾ ਸਿੰਘ ਤੇ ਉਸਦੇ ਚਾਰ ਹੋਰ ਸਾਥੀ ਹੱਥਕੜੀਆਂ, ਬੇੜੀਆਂ ਤੇ ਲੋਹੇ ਦੇ ਤੌਂਕਾਂ ਨਾਲ ਨੂੜ ਕੇ ਖੜੇ ਕੀਤੇ ਗਏ। ਫਖਸ਼ਰੀਆਰ ਤੇ ਉਸਦੀ ਬੇਗਮ ਲਈ ਦੋ ਆਸਣ ਲਾਏ ਗਏ। ਸਿੰਘਾਂ ਨੂੰ ਉਹਨਾਂ ਆਸਣਾਂ ਕੋਲ ਲਿਆਂਦਾ ਗਿਆ। ਬੰਦਾ ਸਿੰਘ, ਮੈਂ ਤਾਂ ਸੁਣਿਆ ਹੈ ਕਿ ਤੇਰੇ ਤੇ ਤੇਰੇ ਸਾਥੀਆਂ ਵਿੱਚ ਇੰਨੀ ਤਾਕਤ ਤੇ ਫੁਰਤੀ ਹੈ ਕਿ ਉਹ ਹਵਾ ਵਿੱਚ ਉੱਡ ਸਕਦੇ ਹਨ। ਐਸੀ ਗਰਜ ਹੈ ਕਿ ਅਸਮਾਨਾਂ ਨੂੰ ਕੰਬਾ ਦੇਣ। ਅੱਜ ਕਿੱਥੇ ਹੈ ਤੇਰੇ ਸਾਥੀਆਂ ਦੀ ਬਾਜ ਵਰਗੀ ਤੇਜ਼ੀ ਤੇ ਸ਼ੇਰਾਂ ਵਰਗੀ ਦਹਾੜ? ਹਜੇ ਫਰਖਸ਼ੀਅਰ ਬੋਲ ਹੀ ਰਿਹਾ ਸੀ ਕਿ ਬਾਬਾ ਬੰਦਾ ਸਿੰਘ ਦੇ ਪਿੱਛੋਂ ਭਾਈ ਬਾਜ ਸਿੰਘ ਛਾਲ ਮਾਰ ਕੇ ਅੱਗੇ ਆਇਆ। ਬੁਝੇ ਹੋਏ ਸ਼ੇਰ ਨੂੰ ਬੱਝੇ ਹੋਏ ਸ਼ੇਰ ਨੂੰ ਤਾਂ ਹਰ ਕੋਈ ਛੇੜ ਕੇ ਲੰਘ ਜਾਂਦਾ ਹੈ ਬਾਦਸ਼ਾਹ, ਸਵਾਦ ਤਾਂ ਫੇਰ ਹੈ ਜੇ ਤੂੰ ਸਾਡੀਆਂ ਹੱਥਕੜੀਆਂ ਖੁਲਵਾਏ, ਫਿਰ ਤਾਂ ਤੂੰ ਮੇਰੇ ਕਿਲੇ ਢਾਹ ਦੇਵੇਂਗਾ। ਕਹਿੰਦਿਆਂ ਹੰਕਾਰ ਵਿੱਚ ਆ ਕੇ ਫਰਖਸ਼ਿਆਰ ਨੇ ਭਾਈ ਬਾਜ ਸਿੰਘ ਦੀਆਂ ਹੱਥਕੜੀਆਂ ਖੋਲ ਦੇਣ ਦਾ ਹੁਕਮ ਦਿੱਤਾ।
ਇਸ ਤੋਂ ਪਹਿਲਾਂ ਕਿ ਸਿਪਾਹੀ ਹੱਥਕੜੀਆਂ ਖੋਲ੍ਹਦਾ, ਭਾਈ ਬਾਜ ਸਿੰਘ ਨੇ ਹੱਥਕੜੀਆਂ ਉਸ ਦੇ ਗਲ ਵਿੱਚ ਪਾ ਕੇ ਐਸਾ ਘੁੱਟਿਆ ਕਿ ਉਸ ਦੀ ਧੌਣ ਟੁੱਟ ਗਈ। ਮਗਰੋਂ ਉਸਨੇ ਆਪਣੇ ਹੱਥ ਇੰਨੇ ਜ਼ੋਰ ਨਾਲ ਝਟਕੇ ਕਿ ਹੱਥਕੜੀਆਂ ਟੁੱਟ ਗਈਆਂ। ਬੇੜੀਆਂ ਤੇ ਹੱਥਕੜੀਆਂ ਦੀ ਛਣਕਾਰ ਨੇ ਇਸ ਤਰ੍ਹਾਂ ਦਾ ਰੌਲਾ ਪੈਦਾ ਕੀਤਾ ਕਿ ਫਰਖਸ਼ੀਅਰ ਦੀ ਬੇਗਮ ਡਰ ਗਈ ਤੇ ਆਸਣ ਤੋਂ ਉੱਠ ਕੇ ਪਿਛਾਂਹ ਦੌੜ ਗਈ। ਫੁਰਤੀ ਨਾਲ ਭਾਈ ਬਾਜ ਸਿੰਘ ਨੇ ਫਰਖਸ਼ੀਅਰ ਦੇ ਇੱਕ ਅੰਗਰੱਖਿਅਕ ਤੋਂ ਕਿਰਪਾਨ ਖੋਹ ਲਈ ਤੇ ਉਸ ਨੂੰ ਉੱਥੇ ਹੀ ਢੇਰ ਕਰ ਦਿੱਤਾ। ਛਾਲ ਮਾਰ ਕੇ ਭਾਈ ਬਾਜ ਸਿੰਘ ਫਰਖਸ਼ੀਅਰ ਵੱਲ ਵਧਿਆ। ਰਾਹ ਵਿੱਚ ਖਲੋਤੇ ਦੋ ਤਿੰਨ ਸਿਪਾਹੀ ਹੋਰ ਝਟਕਾ ਦਿੱਤੇ। ਫਰਖਸ਼ੀਅਰ ਪਿੱਛੇ ਨੂੰ ਹੁੰਦਾ ਆਸਣ ਤੋਂ ਡਿੱਗ ਪਿਆ। ਭਾਈ ਬਾਜ ਸਿੰਘ ਤੇਜ਼ੀ ਨਾਲ ਉਸ ਕੋਲ ਪਹੁੰਚਿਆ। ਕੁਝ ਪਲ, ਜੇ ਦੋ ਚਾਰ ਪਲ ਵੀ ਹੋਰ ਮਿਲ ਜਾਂਦੇ ਤਾਂ ਭਾਈ ਬਾਜ ਸਿੰਘ ਨੇ ਫਰਖਸ਼ੀਅਰ ਦਾ ਸਿਰ ਧੜ ਨਾਲੋਂ ਵੱਖ ਕਰ ਦੇਣਾ ਸੀ, ਪਰ ਸੈਂਕੜੇ ਸਿਪਾਹੀ ਟੁੱਟ ਕੇ ਪੈ ਗਏ ਤੇ ਭਾਈ ਬਾਜ ਸਿੰਘ ਲੜਦਿਆਂ ਸ਼ਹੀਦ ਹੋ ਗਿਆ। ਭੁੰਜੇ ਡਿੱਗੇ ਪਏ ਦਿੱਲੀ ਦੇ ਬਾਦਸ਼ਾਹ ਫਰਖਸ਼ੀਅਰ ਨੂੰ ਅੰਗਰੱਖਿਅਕਾਂ ਨੇ ਚੱਕਿਆ। ਉਹ ਆਪਣੇ ਲੀੜੇ ਜਿਹੇ ਝਾੜਦਾ ਬਾਬਾ ਬੰਦਾ ਸਿੰਘ ਵੱਲ ਦੇਖਿਆ। ਬਾਬਾ ਬੰਦਾ ਸਿੰਘ ਮੁਸਕਰਾ ਰਹੇ ਸਨ। ਬਾਦਸ਼ਾਹ ਪਿੱਛੇ ਮੁੜਿਆ ਤੇ ਆਪਣੇ ਮਹਿਲ ਵੱਲ ਤੁਰ ਪਿਆ। ਮਗਰੋਂ ਇੱਕ ਸਿੰਘ ਨੇ ਜੈਕਾਰਾ ਛੱਡਿਆ, ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ ਧੰਨ ਭਾਈ ਬਾਜ ਸਿੰਘ ਜੀ ਦੇ ਮਨ ਨੂੰ ਭਾਵੇ, ਸਤਿ ਸ਼੍ਰੀ ਅਕਾਲ। ਬਾਦਸ਼ਾਹ ਡਰ ਕੇ ਅੱਗੇ ਨੂੰ ਭੱਜਿਆ ਤੇ ਮੁੜ ਕੇ ਪਿੱਛੇ ਦੇਖਿਆ। ਉਸ ਨੂੰ ਜਾਪਿਆ ਕਿ ਸਿੰਘਾਂ ਨੇ ਮੁੜ ਹਮਲਾ ਕਰ ਦਿੱਤਾ ਹੈ। ਕਈ ਦਿਨ ਫਰਖਸ਼ੀਅਰ ਤੇ ਉਸ ਦੀ ਬੇਗਮ ਇੱਕ ਦੂਜੇ ਨਾਲ ਅੱਖਾਂ ਨਹੀਂ ਮਿਲਾ ਸਕੇ। ਇੱਧਰ ਜੈਨੇ ਦੀ ਬੇਗਮ ਭਾਈ ਬਾਜ ਸਿੰਘ ਦੀ ਵਾਰਤਾ ਸੁਣ ਕੇ ਵੀ ਸਿੰਘਾਂ ਨੂੰ ਦੇਖਣ ਦੀ ਜਿੱਦ ਕਰ ਰਹੀ ਸੀ। ਤੁਸੀਂ ਉਹਨਾਂ ਦੀਆਂ ਹੱਥਕੜੀਆਂ ਨਾ ਲਹਾਇਓ, ਮੈਂ ਉਹਨਾਂ ਨੂੰ ਬੰਨੇ ਬਣਾਏ ਹੀ ਦੇਖ ਲਵਾਂਗੀ। ਬੇਬਸ ਜੈਨ ਖਾਨ ਨੇ ਆਪਣੇ ਨਾਇਬ ਨੂੰ ਕਿਹਾ ਤੇ ਉਸਨੇ ਉਸਨੇ ਲక్ష్ਮੀ ਨਾਰਾਇਣ ਤੱਕ ਸੁਨੇਹਾ ਲਾਇਆ ਕਿ ਪੂਰੀ ਨਿਸ਼ਾ ਨਾਲ ਨੂੜ ਕੇ ਸਿੰਘਾਂ ਨੂੰ ਕਿਲੇ ਵਿੱਚ ਲਿਆਂਦਾ ਜਾਏ। ਜੈਨਾ ਤੇ ਉਸਦੀ ਬੇਗਮ ਫਰਖਸ਼ੀਅਰ ਵਾਂਗ ਆਸਣ ਲਵਾ ਕੇ ਨਹੀਂ ਬੈਠੇ। ਉਹ ਇੱਕ ਉੱਚੀ ਥਾਂ ਤੇ ਖਲੋਤੇ ਸਨ ਤੇ ਚਾਰੇ ਪਾਸੇ ਮੁਗਲ ਸਿਪਾਹੀਆਂ ਦੀਆਂ ਕਤਾਰਾਂ ਸਨ। ਸਿੰਘਾਂ ਨੂੰ ਕਿਲੇ ਦੇ ਵਿਹੜੇ ਵਿੱਚ ਲਿਆਂਦਾ ਗਿਆ। ਅੰਦਰ ਆਉਂਦੇ ਸਿੰਘਾਂ ਨੇ ਜੈਕਾਰਾ ਛੱਡਿਆ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ ਧੰਨ ਭਾਈ ਬਾਜ ਸਿੰਘ ਜੀ ਦੇ ਮਨ ਨੂੰ ਭਾਵੇ, ਸਤਿ ਸ਼੍ਰੀ ਅਕਾਲ। ਉਸੇ ਪਲ ਜੈਨ ਖਾਨ ਦੀ ਬੇਗਮ ਬੇਸੁੱਧ ਹੋ ਕੇ ਡਿੱਗ ਪਈ। ਸਿੰਘਾਂ ਨੂੰ ਵਾਪਸ ਲਿਜਾਇਆ ਗਿਆ। ਸ਼ਾਇਦ ਬੇਗਮ ਨੇ ਅੱਖ ਭਰ ਕੇ ਸਿੰਘਾਂ ਨੂੰ ਦੇਖਿਆ ਵੀ ਨਹੀਂ ਸੀ। ਉਹ ਐਸਾ ਬੇਹੋਸ਼ ਹੋਈ ਕਿ ਆਥਣ ਤੀਕ ਸੁਰਤ ਵਿੱਚ ਨਾ ਆਈ। ਲక్ష్ਮੀ ਨਰੈਣ ਦੇ ਉਕਸਾਉਣ ਤੇ ਜੈਨਾ ਖਾਨ ਨੇ ਫੈਸਲਾ ਕੀਤਾ ਤੇ ਉਹ ਸਿੰਘਾਂ ਦੇ ਪਿੱਛੋਂ ਹਮਲਾ ਕਰਨ ਲਈ ਚੱਲ ਚੱਲ ਪਏ। ਜੈਨਾ ਪਿੱਛੋਂ ਮਾਰੋ ਮਾਰ ਕਰਦਾ ਆ ਰਿਹਾ ਹੈ ਖਾਲਸਾ ਜੀ, ਨਾਲ ਹੀ ਖਰੜ ਵਾਲਾ ਲੱਛੂ ਵੀ ਹੈ, ਸਿੰਘ ਸੂਹੀਏ ਨੇ ਖਬਰ ਦਿੱਤੀ। ਸਰਦਾਰ ਜੱਸਾ ਸਿੰਘ ਤੇ ਸਰਦਾਰ ਚੜਤ ਸਿੰਘ ਨੇ ਜੱਥੇ ਨੂੰ ਡਟ ਕੇ ਖਲੋ ਜਾਣ ਲਈ ਤਿਆਰ ਕਰ ਲਿਆ। ਇਸ ਕਰਾੜ ਨੇ ਆਪਣਾ ਵੀ ਇਸ ਕਰਾੜ ਨੇ ਆਪ ਵੀ ਮਰਨਾ ਹੈ ਤੇ ਨਾਲ ਜੈਨੇ ਨੂੰ ਵੀ ਮਰਵਾਉਣਾ ਹੈ। ਜ਼ਖਮੀ ਬਘਿਆੜਾਂ ਨਾਲ ਲੂੰਬੜਾਂ ਦਾ ਕੀ ਮੇਲ, ਸਰਦਾਰ ਚੜਤ ਸਿੰਘ ਬੋਲੇ।
ਤਕੜਾ ਰਹੀਂ ਜੈਨ ਖਾਨ, ਨਾਲੇ ਧਿਆਨ ਰੱਖੀਂ ਕਿਤੇ ਮਤੀਰੇ ਦੇ ਭੁਲੇਖੇ ਪੱਥਰ ਨੂੰ ਚੱਖ ਨਾ ਮਾਰ ਲਈਂ, ਐਵੇਂ ਦੰਦ ਤੁੜਵਾ ਬੈਠੇਂ। ਜੈਨ ਖਾਨ ਨੂੰ ਦੇਖਦਿਆਂ ਸਰਦਾਰ ਜੱਸਾ ਸਿੰਘ ਬੋਲੇ। ਸਿੰਘਾਂ ਨੇ ਹੱਲਾ ਕੀਤਾ ਤੇ ਗਹਿ ਗੱਚ ਲੜਾਈ ਸ਼ੁਰੂ ਹੋ ਗਈ। ਦਲ ਖਾਲਸਾ ਇੰਨੇ ਜੋਸ਼ ਤੇ ਬਹਾਦਰੀ ਨਾਲ ਜੂਝ ਰਿਹਾ ਸੀ ਕਿ ਉਹ ਜੈਨੇ ਨੇ ਲੱਛੂ ਨਰੈਣ ਦੀਆਂ ਫੌਜਾਂ ਨੂੰ ਪੰਦਰਾਂ ਕੋਹ ਤੱਕ ਪਿੱਛੇ ਧੱਕ ਕੇ ਲੈ ਗਏ। ਇੰਨੀ ਮਾਰ ਜੈਨ ਖਾਨ ਦੀ ਫੌਜ ਝੱਲ ਨਾ ਸਕੀ ਤੇ ਸਰਹੰਦ ਨੂੰ ਸਿੰਘਾਂ ਹੱਥੋਂ ਬਹੁਤ ਕਰੜੀ ਤੇ ਨਮੋਸ਼ੀ ਭਰੀ ਹਾਰ ਹੋਈ। ਕਿੱਥੇ ਪੰਜਾਹ ਹਜ਼ਾਰ ਦੇ ਕੇ ਜੈਨ ਖਾਨ ਦਾ ਸਿੰਘਾਂ ਤੋਂ ਪਿੱਛਾ ਛੁੱਟ ਗਿਆ ਸੀ ਤੇ ਕਿੱਥੇ ਲక్ష్ਮੀ ਨਾਰਾਇਣ ਦੇ ਮਗਰ ਲੱਗ ਕੇ ਉਸਨੇ ਆਪਣਾ ਲੱਖਾਂ ਦਾ ਨੁਕਸਾਨ ਕਰਵਾ ਲਿਆ। ਸਿੰਘਾਂ ਨੇ ਜੈਨੇ ਤੇ ਲక్ష్ਮੀ ਦਾ ਸਾਰਾ ਡੇਰਾ ਲੁੱਟ ਲਿਆ। ਬਹੁਤ ਜੰਗੀ ਸਮਾਨ ਤੇ ਘੋੜੇ ਵੀ ਉਹਨਾਂ ਹੱਥ ਲੱਗ ਗਏ। ਬੁਰੀ ਤਰ੍ਹਾਂ ਹਾਰ ਖਾ ਕੇ ਜੈਨ ਖਾਨ ਸਰਹੰਦ ਵੱਲ ਨੂੰ ਮੁੜਿਆ, ਪਰ ਖਾਲਸਾ ਜੀ ਨੇ ਤਾਂ ਹਜੇ ਹੋਰ ਮੁਹਿੰਮਾਂ ਲਈ ਅੱਗੇ ਜਾਣਾ ਸੀ। ਆਲੇ ਦੁਆਲੇ ਦੇ ਇਲਾਕਿਆਂ ਵਿੱਚ ਵਸਦੇ ਸਿੰਘ ਸੱਦੇ ਗਏ ਤੇ ਉਹਨਾਂ ਦੇ ਇਲਾਕਿਆਂ ਦੇ ਦੋਖੀਆਂ ਦਾ ਪਤਾ ਕੀਤਾ ਗਿਆ। ਗੁਰੂ ਘਰ ਦੇ ਪ੍ਰੇਮੀ ਘੜੂਏ ਤੇ ਸਲੌਂਦੀ ਵਾਲੇ ਅੱਗੇ ਆਏ। ਉਹਨਾਂ ਰਲ ਕੇ ਪੰਥ ਅੱਗੇ ਵਿਚਾਰ ਰੱਖੀ। ਖਾਲਸਾ ਜੀ, ਦੁਸ਼ਟਾਂ ਸਿਰ ਦੁਸ਼ਟ ਤਾਂ ਮੁਰਿੰਡੇ ਬੈਠੇ ਹਨ, ਉਹਨਾਂ ਸਿਰ ਹਜੇ ਤੀਕ ਖਾਲਸੇ ਨੇ ਤੇਗ ਨਹੀਂ ਵਾਹੀ। ਜੀ ਖਾਲਸਾ ਜੀ, ਗੁਰੂ ਘਰ ਦੇ ਦੋਖੀ ਦੁਸ਼ਟ ਜਾਨੀ ਖਾਨ ਤੇ ਮਾਨੀ ਖਾਨ ਅੱਜ ਵੀ ਮੁਰਿੰਡੇ ਕੋਤਵਾਲ ਬਣੇ ਬੈਠੇ ਹਨ। ਇਹ ਉਹੀ ਪਾਪੀ ਹਨ ਜਿਨ੍ਹਾਂ ਛੋਟੇ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਨ ਦੇ ਹਵਾਲੇ ਕੀਤਾ ਸੀ। ਨਾਲ ਹੀ ਗੰਗੂ ਪਾਪੀ ਦੇ ਖੇੜੀ ਨੂੰ ਵੀ ਹਜੇ ਪੂਰੀ ਤਰ੍ਹਾਂ ਤਬਾਹ ਨਹੀਂ ਕੀਤਾ ਗਿਆ। ਪੰਥ ਜਦ ਹੁਣ ਦੁਸ਼ਟ ਸੋਧਣ ਚੜਿਆ ਹੋਇਆ ਹੀ ਹੈ ਤਾਂ ਕਿਉਂ ਨਾ ਮੁਰਿੰਡੇ ਤੇ ਖੇੜੀ ਬੈਠੇ ਪਾਪੀਆਂ ਨੂੰ ਝਟਕਾਇਆ ਜਾਵੇ। ਸਲੌਂਦੀ ਤੇ ਘੜੂਏ ਵਾਲਿਆਂ ਰਲ ਕੇ ਪੰਥ ਅੱਗੇ ਖੇੜੀ ਤੇ ਮੁਰਿੰਡਾ ਮਾਰਨ ਦੀ ਤਜਵੀਜ਼ ਰੱਖੀ, ਪਰ ਇਹ ਸਰਹੰਦ ਦੇ ਬਿਲਕੁਲ ਲਾਗੇ ਬੈਠੇ ਹਨ ਤੇ ਸਰਹੰਦ ਅਬਦਾਲੀ ਦਾ ਲਸ਼ਕਰ ਉਤਰਿਆ ਹੋਇਆ ਹੈ, ਸੋ ਸਾਨੂੰ ਕੁਝ ਸਮਾਂ ਹੋਰ ਅਟਕਣਾ ਚਾਹੀਦਾ ਹੈ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਹਜੇ ਮੁਰਿੰਡੇ ਤੇ ਹਮਲੇ ਦੇ ਹੱਕ ਵਿੱਚ ਨਹੀਂ ਸਨ। ਉਹਨਾਂ ਦਾ ਵਿਚਾਰ ਸੀ ਕਿ ਜੇ ਮੁਰਿੰਡੇ ਤੇ ਹਮਲੇ ਦਾ ਪਤਾ ਲੱਗ ਗਿਆ ਤਾਂ ਸਰਹੰਦ ਤੋਂ ਉੱਠ ਕੇ ਪਠਾਣ ਫੌਰਨ ਹੀ ਇੱਧਰ ਚੜ੍ਹ ਆਉਣਗੇ ਤੇ ਸਿੰਘਾਂ ਨੂੰ ਦੋ ਮੋਰਚਿਆਂ ਤੇ ਲੜਨਾ ਪਵੇਗਾ। ਇਹ ਵੀ ਯੋਧੇ ਨੂੰ ਹੀ ਪਤਾ ਹੁੰਦਾ ਹੈ ਕਿ ਕਦੋਂ ਨਹੀਂ ਲੜਨਾ। ਸਰਦਾਰ ਜੱਸਾ ਸਿੰਘ ਦੇ ਇਹਨਾਂ ਬੋਲਾਂ ਤੇ ਸਿੰਘਾਂ ਨੇ ਮੁਰਿੰਡੇ ਮਾਰਨ ਦਾ ਖਿਆਲ ਤਿਆਗ ਦਿੱਤਾ। ਖਾਲਸੇ ਨੇ ਗੁਰਮਤਾ ਕੀਤਾ ਤੇ ਅਨੰਦਪੁਰ ਸਾਹਿਬ ਨੂੰ ਚਾਲਾ ਪਾ ਦਿੱਤਾ, ਪਰ ਰਾਹ ਵਿੱਚ ਮੁਰਿੰਡਾ ਤੇ ਖੇੜੀ ਆਉਣੇ ਹੀ ਸਨ। ਅਕਾਲ ਪੁਰਖ ਨੇ ਕੋਈ ਕਲਾ ਵਰਤਾਉਣੀ ਸੀ ਤੇ ਮੁਰਿੰਡਾ ਤਬਾਹ ਹੋਣਾ ਹੀ ਸੀ। ਜਦ ਕੋਈ ਭਾਵੀਂ ਵਰਤਣੀ ਹੋਵੇ ਤਾਂ ਕੋਈ ਨਾ ਕੋਈ ਸਬੱਬ ਬਣ ਹੀ ਜਾਂਦਾ ਹੈ। ਪਹਿਲਾਂ ਸਿੰਘਾਂ ਨੇ ਖੇੜੀ, ਜਿਸ ਦਾ ਕਿ ਹੁਣ ਨਾਂ ਸਹੇੜੀ ਪੈ ਚੁੱਕਾ ਸੀ, ਦਾ ਰੁਖ ਕੀਤਾ। ਉਸ ਨੂੰ ਬੁਰੀ ਤਰ੍ਹਾਂ ਤਬਾਹ ਕੀਤਾ ਗਿਆ। ਹੁਣ ਅੱਗੇ ਰਾਹ ਵਿੱਚ ਮੁਰਿੰਡਾ ਆਉਣਾ ਸੀ, ਪਰ ਸਰਦਾਰ ਜੱਸਾ ਸਿੰਘ ਦੇ ਵਿਚਾਰ ਨੂੰ ਸਿੰਘਾਂ ਨੇ ਧਿਆਨ ਵਿੱਚ ਰੱਖਿਆ। ਚੁੱਪ ਚਪੀਤੇ ਸਿੰਘ ਮੁਰਿੰਡੇ ਦੇ ਬਾਹਰ ਦੀ ਲੰਘ ਰਹੇ ਸਨ। ਹਾਲਾਂਕਿ ਘੜੂਏ ਵਾਲਿਆਂ ਦਲ ਨੂੰ ਫਿਰ ਜਾਨੀ ਮਾਨੀ ਖਾਂ ਦਾ ਚੇਤਾ ਕਰਵਾਇਆ, ਪਰ ਸਿੰਘ ਸਰਦਾਰ ਜੱਸਾ ਸਿੰਘ ਦੀ ਕਹੀ ਟਾਲ ਨਹੀਂ ਸਕਦੇ ਸਨ। ਬੁੱਢਾ ਦਲ ਚੁੱਪਚਾਪ ਮੁਰਿੰਡਾ ਲੰਘ ਗਿਆ। ਸਰਦਾਰ ਚੜ੍ਹਤ ਸਿੰਘ ਤੇ ਸਰਦਾਰ ਹਰੀ ਸਿੰਘ ਭੰਗੀ ਉਹਨਾਂ ਤੋਂ ਵੀ ਅੱਗੇ ਸਨ।
ਰਾਖੀ ਵਾਲੇ ਜਿਹੜੇ ਸਿੰਘ ਪਿੱਛੇ ਰਹਿ ਗਏ ਸਨ, ਉਹਨਾਂ ਵਿੱਚ ਸਰਦਾਰ ਤਾਰਾ ਸਿੰਘ ਗੈਬੇ ਦਾ ਜੱਥਾ ਸੀ। ਉਹ ਹਜੇ ਮੋਰਿੰਡੇ ਕੋਲ ਦੀ ਲੰਘ ਰਹੇ ਸਨ। ਮਹਾਰਾਜ ਨੇ ਕੋਈ ਬਿੱਧ ਬਣਾਉਣੀ ਸੀ ਤੇ ਮੋਰਿੰਡੇ ਸਿਰ ਪਹਾੜ ਟੁੱਟਣਾ ਸੀ। ਪਿਛਲੇ ਜੱਥੇ ਦੇ ਕੁਝ ਸਿੰਘਾਂ ਨੂੰ ਤੇਹ ਲੱਗੀ। ਨੇੜੇ ਤੇੜੇ ਕੋਈ ਖੂਹ ਦਿਖਾਈ ਨਹੀਂ ਦੇ ਰਿਹਾ ਸੀ। ਰੋਹੀ ਬੀਆਬਾਨ ਵਿੱਚ ਕੋਈ ਖੂਹ ਹੋਣਾ ਵੀ ਕਿੱਥੋਂ ਸੀ? ਖੂਹ ਤਾਂ ਮੋਰਿੰਡੇ ਦੀਆਂ ਬਰੂਹਾਂ ਤੇ ਸੀ। ਸਰਦਾਰ ਤਾਰਾ ਸਿੰਘ ਗੈਬੇ ਨੇ ਆਪਣੇ ਗੜਵਈ ਭਾਗ ਸਿੰਘ ਨੂੰ ਪਾਣੀ ਲੈਣ ਲਈ ਭੇਜਿਆ ਤੇ ਨਾਲ ਹੀ ਤਾਕੀਦ ਕੀਤੀ, ਜ਼ਿਆਦਾ ਖੜਾਕ ਨਹੀਂ ਹੋਣਾ ਚਾਹੀਦਾ, ਚੁੱਪਚਾਪ ਆਪ ਜਲ ਛਕਣਾ ਹੈ ਤੇ ਸਾਡੇ ਲਈ ਲੈ ਆਉਣਾ ਹੈ। ਸਤ ਬਚਨ ਬਾਬਾ ਜੀ ਕਹਿ ਕੇ ਭਾਗ ਸਿੰਘ ਨੇ ਖੂਹ ਵੱਲ ਚਾਲਾ ਪਾ ਦਿੱਤਾ। ਭਾਈ ਰਣ ਸਿੰਘ ਤੇ ਭਾਈ ਦਇਆ ਸਿੰਘ ਘੜੂਏ ਵਾਲੇ ਵੀ ਭਾਗ ਸਿੰਘ ਦੇ ਨਾਲ ਹੋ ਤੁਰੇ। ਕੁਝ ਦੂਰ ਜਾ ਕੇ ਉਹਨਾਂ ਨੂੰ ਇੱਕ ਖੂਹ ਦਿਖਾਈ ਦਿੱਤਾ, ਪਰ ਉਸ ਦੇ ਐਨ ਸਾਹਮਣੇ ਮੋਰਿੰਡੇ ਦਾ ਕਿਲ੍ਹਾ ਸੀ। ਭਾਗ ਸਿੰਘ ਥੋੜਾ ਝਿਪ ਰਿਹਾ ਸੀ। ਘੜੂਏ ਵਾਲੇ ਸਿੰਘ ਬੋਲੇ, ਆਪਾਂ ਝਾੜੀਆਂ ਦੀ ਓਟ ਲੈ ਕੇ ਕੱਲੇ-ਕੱਲੇ ਜਾਂਦੇ ਹਾਂ, ਦੋ ਜਾਣੇ ਬਿੜਕ ਰੱਖਾਂਗੇ ਤੇ ਇੱਕ ਜਲ ਛਕ ਆਵੇਗਾ ਤੇ ਨਾਲੇ ਗੜਵਾ ਭਰ ਲਿਆਵੇਗਾ। ਜਦ ਭਾਈ ਭਾਗ ਸਿੰਘ ਨੇ ਰੱਸੇ ਨਾਲ ਬੰਨਿਆ ਸਰਬ ਲੋਹ ਦਾ ਗੜਵਾ ਖੂਹ ਵਿੱਚ ਸਿੱਟਿਆ ਤਾਂ ਗੜੰਮ ਦੀ ਬੜੀ ਤੇਜ਼ ਆਵਾਜ਼ ਆਈ। ਕਿਲੇ ਦੇ ਬੁਰਜਾਂ ਵਿੱਚ ਖਲੋਤੇ ਰੰਗੜਾਂ ਨੇ ਸਿੰਘਾਂ ਨੂੰ ਦੇਖ ਲਿਆ ਤੇ ਲੱਗੇ ਬਕਵਾਸ ਕਰਨ। ਉਹਨਾਂ ਸਿੰਘਾਂ ਨੂੰ ਬਹੁਤ ਮੰਦੀਆਂ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ, ਪਰ ਹੁਕਮ ਦੇ ਬੱਧੇ ਸਿੰਘ ਸ਼ਾਂਤ ਰਹੇ। ਕਿਸੇ ਸਿਆਣੇ ਨੇ ਰੰਗੜਾਂ ਨੂੰ ਮੰਦਾ ਬੋਲਣ ਤੋਂ ਵਰਜਿਆ ਨਹੀਂ, ਉਹ ਲਗਾਤਾਰ ਜ਼ਹਿਰ ਗੁਲਛਦੇ ਰਹੇ। ਰਾਜਪੂਤ ਮਾਂ ਤੇ ਮੁਸਲਮਾਨ ਪਿਤਾ ਦੇ ਮੇਲ ਤੋਂ ਜੰਮੀ ਔਲਾਦ ਰੰਗੜ ਅਖਵਾਉਂਦੀ ਸੀ। ਕਿਲੇ ਤੇ ਖਲੋਤੇ ਰੰਗੜ ਸਿੰਘਾਂ ਨੂੰ ਇੱਕ ਕਾਲੇ ਰੰਗ ਦਾ ਰੱਸਾ ਘੁਮਾ ਕੇ ਦਿਖਾਉਣ ਲੱਗੇ, ਆਹ ਦੇਖੋ, ਆਹ ਰੱਸਾ ਅਸੀਂ ਤੁਹਾਡੇ ਸਾਥੀਆਂ ਦੇ ਵਾਲ ਮੁੰਨ ਕੇ ਬਣਾਇਆ ਸੀ, ਪਰ ਹੁਣ ਇਹ ਪੁਰਾਣਾ ਹੋ ਗਿਆ ਹੈ, ਤੁਸੀਂ ਸਾਨੂੰ ਆਪਣੇ ਵਾਲ ਮੁੰਨ ਕੇ ਦੇ ਜਾਓ ਕਿ ਅਸੀਂ ਨਵਾਂ ਰੱਸਾ ਵੱਟ ਲਈਏ। ਰੰਗੜ ਠਹਾਕੇ ਮਾਰ ਕੇ ਹੱਸ ਰਹੇ ਸਨ, ਪਰ ਸਿੰਘ ਅਣਗੌਲਾ ਕਰਕੇ ਤੁਰਨ ਲੱਗੇ। ਸਿੰਘਾਂ ਨੇ ਹਜੇ ਦੋ ਕੁ ਕਦਮ ਹੀ ਪੁੱਟੇ ਸਨ ਕਿ ਰੰਗੜਾਂ ਵਿੱਚ ਇੱਕ ਬੋਲਿਆ, ਯਾਦ ਹੈ ਕਿ ਭੁੱਲ ਗਏ ਹੋ? ਤੁਹਾਡੇ ਗੁਰੂ ਦੇ ਛੋਟੇ ਪੁੱਤਰਾਂ ਨੂੰ ਅਸੀਂ ਹੀ ਮਰਵਾਇਆ ਸੀ। ਸਰਹੰਦ ਦੀ ਕੰਧ ਚੇਤੇ? ਗੱਲ ਹਜੇ ਰੰਗੜ ਦੇ ਮੂੰਹ ਵਿੱਚ ਹੀ ਸੀ ਕਿ ਤਾੜ ਕਰਦਾ ਸਰਬਲੋੜ ਸਰਬਲੋਹ ਦਾ ਗੜਵਾ ਉਸਦੇ ਸਿਰ ਵਿੱਚ ਵੱਜਿਆ ਤੇ ਉਸੇ ਪਲ ਜਹਾਨੋਂ ਕੂਚ ਕਰ ਗਿਆ। ਭਾਈ ਭਾਗ ਸਿੰਘ ਨੇ ਗੜਵਾ ਇੰਨੀ ਜ਼ੋਰ ਨਾਲ ਵਗਾਇਆ ਕਿ ਰੰਗੜ ਦੀ ਖੋਪੜੀ ਪਾਟਣ ਦੀ ਆਵਾਜ਼ ਹੇਠਾਂ ਤੀਕ ਆਈ। ਗੁੱਸੇ ਵਿੱਚ ਆਏ ਰੰਗੜਾਂ ਨੇ ਗੋਲੀਆਂ ਦੀ ਬੌਛਾੜ ਕਰ ਦਿੱਤੀ। ਸੱਤ ਅੱਠ ਗੋਲੀਆਂ ਭਾਈ ਭਾਗ ਸਿੰਘ ਦੀ ਛਾਤੀ ਵਿੱਚ ਵੱਜੀਆਂ ਤੇ ਉੱਥੇ ਹੀ ਸ਼ਹੀਦੀ ਪਾ ਗਿਆ। ਬਾਬੇ ਤਾਰਾ ਸਿੰਘ ਗੈਬੇ ਨੇ ਜਦ ਗੋਲੀਆਂ ਦੀ ਆਵਾਜ਼ ਸੁਣੀ ਤਾਂ ਖੂਹ ਵੱਲ ਭੱਜੇ। ਘੜੂਏ ਵਾਲੇ ਸਿੰਘਾਂ ਨੇ ਉਹਨਾਂ ਨੂੰ ਸਾਰੀ ਘਟਨਾ ਸੰਖੇਪ ਵਿੱਚ ਦੱਸੀ ਤੇ ਨਾਲ ਹੀ ਭਾਈ ਭਾਗ ਸਿੰਘ ਦੀ ਸ਼ਹਾਦਤ ਬਾਰੇ ਵੀ ਦੱਸਿਆ। ਬਾਬਾ ਤਾਰਾ ਸਿੰਘ ਨੇ ਮੋਰਿੰਡੇ ਤੇ ਹੱਲਾ ਕਰਨ ਦੀ ਤਿਆਰੀ ਕਰ ਲਈ। ਊਠਾਂ ਤੇ ਬੈਠੇ ਸਿੰਘਾਂ ਨੇ ਛੋਟੇ ਨਗਾਰੇ ਵਜਾ ਕੇ ਜੰਗ ਦਾ ਐਲਾਨ ਕਰ ਦਿੱਤਾ। ਨਿਸ਼ਾਨਾਂ ਵਾਲਿਆਂ ਨੇ ਜੰਗ ਦੇ ਸੁਨੇਹੇ ਵਾਲੇ ਨਿਸ਼ਾਨ ਖੋਲ੍ਹ ਦਿੱਤੇ। ਕੁਝ ਸਿੰਘ ਖਬਰ ਦੇਣ ਲਈ ਬੁੱਢੇ ਦਲ ਵੱਲ ਭੱਜੇ। ਹਾਲਾਂਕਿ ਸਰਦਾਰ ਜੱਸਾ ਸਿੰਘ ਨੇ ਜੰਗੀ ਨਗਾਰੇ ਵੱਜਦੇ ਸੁਣ ਕੇ ਜੱਥੇ ਨੂੰ ਰੁਕਣ ਦਾ ਇਸ਼ਾਰਾ ਪਹਿਲਾਂ ਹੀ ਕਰ ਦਿੱਤਾ ਸੀ। ਉਹਨਾਂ ਨੂੰ ਵਾਪਰੀ ਸਾਰੀ ਘਟਨਾ ਤੋਂ ਜਾਣੂ ਕਰਵਾਇਆ ਗਿਆ। ਖਾਲਸਾ ਜੀ ਉਹਨਾਂ ਮਹਾਰਾਜ ਦੇ ਛੋਟੇ ਸਾਹਿਬਾਂ ਬਾਰੇ ਮੰਦੇ ਬਚਨ ਬੋਲੇ ਤੇ ਜਦ ਸਿੰਘਾਂ ਨੇ ਵਰਜਿਆ ਤਾਂ ਗੋਲੀਆਂ ਚਲਾ ਦਿੱਤੀਆਂ। ਸਰਦਾਰ ਚੜਤ ਸਿੰਘ ਆਪਣਾ ਘੋੜਾ ਮੋੜ ਕੇ ਪਿਛਾਂਹ ਸਰਦਾਰ ਜੱਸਾ ਸਿੰਘ ਕੋਲ ਲੈ ਆਏ। ਸਿੰਘਾਂ ਤੋਂ ਰੰਗੜਾਂ ਦੀ ਕਰਤੂਤ ਬਾਰੇ ਸੁਣ ਕੇ ਸਰਦਾਰ ਚੜਤ ਸਿੰਘ ਰੋਹ ਵਿੱਚ ਆ ਗਏ।
ਹੁਣ ਕੁਝ ਹੋਰ ਸੋਚਿਆਂ ਨਹੀਂ ਸਰਨਾ ਜਥੇਦਾਰ ਜੀ, ਹੁਣ ਤਾਂ ਸਾਰਾ ਪੰਥ ਰਲ ਕੇ ਮੁਰਿੰਡੇ ਨੂੰ ਸਬਕ ਸਿਖਾਓ ਤੇ ਸਭ ਪਿਛਲੀਆਂ ਅਗਲੀਆਂ ਵਧੀਕੀਆਂ ਦਾ ਬਦਲਾ ਲਓ। ਇਧਰੋਂ ਖਬਰ ਲੈ ਕੇ ਸਰਦਾਰ ਕਰੋੜਾ ਸਿੰਘ ਨੇ ਸਾਰੀ ਵਾਰਤਾ ਬਾਬਾ ਸ਼ਾਮ ਸਿੰਘ ਜੀ ਨੂੰ ਜਾ ਸੁਣਾਈ। ਬਾਬਾ ਜੀ ਨੇ ਘੋੜੇ ਦੀਆਂ ਵਾਂਗਾਂ ਮੋੜ ਲਈਆਂ। ਭੰਗੀਆਂ ਕੋਲ ਗੱਲ ਪਹੁੰਚੀ ਤਾਂ ਸਰਦਾਰ ਹਰੀ ਸਿੰਘ ਭੰਗੀ ਨੇ ਵੀ ਮੂੰਹ ਮੁਰਿੰਡੇ ਵੱਲ ਕਰ ਲਿਆ। ਗੱਲ ਕੀ, ਰਾਮਗੜੀਏ, ਕਨ੍ਹਈਏ, ਨਕਈ, ਸਿੰਘਪੁਰੀਏ, ਡੱਲੇ ਵਾਲੀਏ, ਮਿਸਲ ਸ਼ਹੀਦਾਂ ਦੇ ਸਿਰ ਲੱਥ ਸੂਰਮੇ ਤੇ ਬੇਦੀ ਸੋਢੀ ਸਭ ਮੁਰਿੰਡੇ ਵੱਲ ਤੁਰ ਪਏ। ਕੋਈ ਵੀ ਭਾਈ ਤਾਰਾ ਸਿੰਘ ਦੇ ਭੇਜੇ ਸੁਨੇਹੇ ਤੋਂ ਆਕੀ ਨਹੀਂ ਸੀ। ਪੰਥ ਤਾਂ ਚੁੱਪਚਾਪ ਆਪਣੀ ਚਾਲੇ ਚੱਲਦਾ ਅੱਗੇ ਲੰਘ ਜਾਣਾ ਚਾਹੁੰਦਾ ਸੀ, ਪਰ ਹੁਣ ਜੇ ਮੁਰਿੰਡਾ ਆਪ ਹੀ ਮਰਨਾ ਚਾਹੁੰਦਾ ਸੀ ਤਾਂ ਕੋਈ ਕੀ ਕਰੇ। ਖਾਲਸੇ ਨੇ ਮੁਰਿੰਡਾ ਚਾਰੇ ਪਾਸਿਓਂ ਘੇਰ ਲਿਆ। ਜਿਹੜਾ ਵੀ ਰੰਗੜ ਪਿੰਡੋਂ ਬਾਹਰ ਮਿਲਿਆ ਝਟਕਾ ਦਿੱਤਾ ਗਿਆ, ਪਰ ਸਿਆਪੇ ਦੀਆਂ ਨੈਣਾਂ ਤਾਂ ਕਿਲੇ ਵਿੱਚ ਲੁਕੀਆਂ ਬੈਠੀਆਂ ਸਨ। ਕਿਲੇ ਦੀਆਂ ਕੰਧਾਂ ਬਹੁਤ ਉੱਚੀਆਂ ਸਨ ਤੇ ਆਲੇ ਦੁਆਲੇ ਪਾਣੀ ਦੀ ਡੂੰਘੀ ਖਾਈ ਸੀ। ਕਿਲੇ ਦੀ ਐਸੀ ਸੁਰੱਖਿਆ ਕਰਕੇ ਹੀ ਰੰਗੜ ਅੰਦਰ ਹੰਕਾਰ ਵਿੱਚ ਬੈਠੇ ਸਨ। ਕੁਝ ਸਿੰਘਾਂ ਨੇ ਛਾਲਾਂ ਮਾਰ ਕੇ ਕਿਲੇ ਤੇ ਚੜ੍ਹਨ ਦਾ ਯਤਨ ਕੀਤਾ, ਪਰ ਉਹ ਖਾਈ ਵਿੱਚ ਡਿੱਗ ਪਏ। ਸਾਡੇ ਕੋਲ ਕਿਲੇ ਨੂੰ ਸਰ ਕਰਨ ਦਾ ਸਮਾਂ ਬਹੁਤ ਘੱਟ ਹੈ ਖਾਲਸਾ ਜੀ। ਸਰਹੰਦ ਇਥੋਂ ਮਸਾਂ ਦਸ ਕੋਹ ਦੀ ਵਿੱਥ ਤੇ ਹੈ। ਰਾਤ ਪੈਣ ਤੋਂ ਪਹਿਲਾਂ ਪਹਿਲਾਂ ਮੁਰਿੰਡਾ ਨਾ ਮਾਰਿਆ ਤਾਂ ਗਿਲਜੇ ਆ ਪੈਣਗੇ ਤੇ ਸਾਨੂੰ ਦੋਹੀਂ ਪਾਸੇ ਜੂਝਣਾ ਪਵੇਗਾ, ਸਰਦਾਰ ਜੱਸਾ ਸਿੰਘ ਬੋਲੇ। ਕੁਝ ਸਿੰਘ ਸਰਹੰਦ ਵਾਲੇ ਰਾਹ ਤੇ ਗਿਲਜਿਆਂ ਲਈ ਭੇਜੋ ਤਾਂ ਕਿ ਜੇ ਕੋਈ ਆਵੇ ਤਾਂ ਉੱਥੇ ਹੀ ਅਟਕਾ ਲਿਆ ਜਾਵੇ, ਬਾਬਾ ਸ਼ਾਮ ਸਿੰਘ ਜੀ ਨੇ ਸਲਾਹ ਦਿੱਤੀ। ਤੁਸੀਂ ਗਿਲਜਿਆਂ ਦੀ ਫਿਕਰ ਨਾ ਕਰੋ ਖਾਲਸਾ ਜੀ, ਨਿਧੜਕ ਹੋ ਕੇ ਮੁਰਿੰਡਾ ਮਾਰੋ, ਉਸ ਨੂੰ ਰੋਕਣ ਲਈ ਮੈਂ ਜਾਂਦਾ ਹਾਂ। ਨਾਲੇ ਜੈਨੇ ਦੀ ਇੰਨੀ ਮਜਾਲ ਕਿੱਥੇ ਕਿ ਦੁਬਾਰਾ ਇੰਨੀ ਛੇਤੀ ਸਿੰਘਾਂ ਵੱਲ ਝਾਕ ਸਕੇ। ਪੂਰੀ ਤਸੱਲੀ ਤੇ ਨਿਸ਼ਾ ਨਾਲ ਮੁਰਿੰਡੇ ਨੂੰ ਮਰੁੰਡ ਦਿਓ, ਉੱਚੀ ਆਵਾਜ਼ ਵਿੱਚ ਸਰਦਾਰ ਚੜ੍ਹਤ ਸਿੰਘ ਨੇ ਕਿਹਾ। ਸਰਦਾਰ ਆਪਣੇ ਸਾਥੀ ਸਿੰਘਾਂ ਨੂੰ ਨਾਲ ਲੈ ਕੇ ਸਰਹੰਦ ਦੇ ਰਾਹ ਨੂੰ ਤੁਰ ਪਿਆ। ਚੜ੍ਹਤ ਸਿੰਘ ਦਾ ਕਿਸੇ ਪਾਸੇ ਆਉਣਾ ਕਿਸੇ ਝੱਖੜ ਦੇ ਆਉਣ ਵਾਂਗ ਹੁੰਦਾ ਸੀ। ਸਰਹੰਦ ਵਾਲਿਆਂ ਨੂੰ ਸੂਹੀਆਂ ਨੇ ਕਹਿ ਦਿੱਤਾ ਸੀ ਕਿ ਸ਼ੁਕਰ ਚੱਕਿਆ ਚੜ੍ਹਤ ਸਿੰਘ ਸਰਹੰਦ ਵੱਲ ਵਧਿਆ ਆ ਰਿਹਾ ਹੈ। ਉਹਨਾਂ ਮੁਰਿੰਡੇ ਕੀ ਆਉਣਾ ਸੀ, ਸਗੋਂ ਉਹਨਾਂ ਨੂੰ ਆਪਣੇ ਮਾਸ ਦੀ ਫਿਕਰ ਹੋ ਗਈ। ਸਰਹੰਦ ਵਾਲਿਆਂ ਨੇ ਆਪਣੀਆਂ ਹੱਦਾਂ ਦੀ ਚੌਕਸੀ ਵਧਾ ਦਿੱਤੀ। ਜਿਹਦੇ ਸਿਰ ਤੇ ਬੋਦੀ ਦਿਸੇ ਉਹਨੂੰ ਛੱਡ ਦਿਓ ਤੇ ਬਾਕੀ ਜੋ ਵੀ ਅੱਗੇ ਆਵੇ ਪਾਰ ਬੁਲਾ ਦਿਓ। ਕਿਸੇ ਰੰਗੜ ਦਾ ਸਿਰ ਧੜ ਤੇ ਨਹੀਂ ਰਹਿਣਾ ਚਾਹੀਦਾ, ਬਾਬਾ ਬਾਬਾ ਤਾਰਾ ਸਿੰਘ ਗੈਬਾ ਬੋਲਿਆ। ਖਾਲਸਾ ਜੀ, ਇਹ ਨਗਰ ਸਾਹਿਬਜ਼ਾਦਿਆਂ ਦਾ ਦੋਖੀ ਹੈ, ਮਾਤਾ ਗੁਜਰੀ ਜੀ ਦਾ ਦੋਖੀ ਹੈ, ਪੰਥ ਖਾਲਸੇ ਦਾ ਵੈਰੀ ਹੈ। ਸਰਹੰਦ ਦੀ ਦੀਵਾਰ ਨੂੰ ਚੇਤੇ ਕਰੋ ਤੇ ਨੈਸਤੋ ਨਾਬੂਦ ਕਰ ਦਿਓ ਮੋਰਿੰਡੇ ਨੂੰ, ਸਰਦਾਰ ਜੱਸਾ ਸਿੰਘ ਨੇ ਸਿੰਘਾਂ ਨੂੰ ਵਗਾਰਦਿਆਂ ਕਿਹਾ। ਸਿੰਘਾਂ ਨੇ ਘੋੜੇ ਮੁਰਿੰਡੇ ਵੱਲ ਭਜਾਏ। ਗਰਦ ਦਾ ਇੱਕ ਗੁਬਾਰ ਅਸਮਾਨ ਵਿੱਚ ਚੜ੍ਹਿਆ। ਮੁਰਿੰਡੇ ਨੂੰ ਆਪਣੀ ਮੌਤ ਤਾਂ ਇਸ ਗੁਬਾਰ ਵਿੱਚੋਂ ਹੀ ਦਿਸ ਗਈ ਸੀ। ਸਿੰਘ ਛਾਲਾਂ ਮਾਰ ਕੇ ਕਿਲੇ ਦੀਆਂ ਕੰਧਾਂ ਤੇ ਚੜ੍ਹ ਗਏ। ਉਹੀ ਕੰਧਾਂ ਜੋ ਕੁਝ ਚਿਰ ਪਹਿਲਾਂ ਬਹੁਤ ਉੱਚੀਆਂ ਜਾਪ ਰਹੀਆਂ ਸਨ, ਹੁਣ ਛੋਟੀਆਂ ਲੱਗਣ ਲੱਗੀਆਂ। ਡੂੰਘੀ ਖਾਈ ਮਾਮੂਲੀ ਖਾਲ ਜਾਪਣ ਲੱਗੀ। ਜੋਸ਼ ਦਾ ਇਹੋ ਵਰਤਾਰਾ ਹੁੰਦਾ ਹੈ। ਮੁਰਿੰਡੇ ਵਿੱਚ ਮਾਤਮ ਛਾ ਗਿਆ, ਹਾਹਾਕਾਰ ਮਚ ਗਈ। ਜਿਹੜੇ ਸਿੰਘ ਜਥੇ ਵਿੱਚ ਪਿਛਾਂਹ ਖਲੋਤੇ ਸਨ, ਪਤਾ ਨਹੀਂ ਕਿਵੇਂ ਸਭ ਤੋਂ ਪਹਿਲਾਂ ਸ਼ਹਿਰ ਵਿੱਚ ਪਹੁੰਚ ਗਏ।
ਰੰਗੜਾਂ ਨੇ ਬੰਦੂਕਾਂ ਚਲਾਈਆਂ, ਪਰ ਕੰਬਦੇ ਹੱਥਾਂ ਨਾਲ ਦਬਾਏ ਘੋੜੇ ਕਦ ਨਿਸ਼ਾਨਿਆਂ ਨੂੰ ਫੁੰਡ ਸਕਦੇ ਸਨ। ਸਿੰਘਾਂ ਨੇ ਗੋਲੀਆਂ ਦੀ ਛਲਕ ਕੀਤੀ ਤਾਂ ਕਈ ਰੰਗੜਾਂ ਦੇ ਸਿਰ ਉੱਡ ਗਏ। ਪਿੱਛੇ ਰਹਿ ਗਏ ਸਿੰਘ ਇੱਕ ਦੂਜੇ ਦੇ ਉੱਤੋਂ ਦੀ ਹੋ ਹੋ ਕੇ ਬਿਨਾਂ ਪੌੜੀਆਂ ਤੋਂ ਹੀ ਕਿਲ੍ਹੇ ਦੀਆਂ ਕੰਧਾਂ ਉੱਤੇ ਚੜ੍ਹ ਗਏ। ਕੁਝ ਚਿਰ ਮਗਰੋਂ ਸਿੰਘਾਂ ਨੇ ਅੰਦਰੋਂ ਕਿਲ੍ਹੇ ਦਾ ਦਰਵਾਜ਼ਾ ਖੋਲ੍ਹ ਦਿੱਤਾ। ਘੜੂਏ ਵਾਲੇ ਸਿੰਘ ਸ਼ਹਿਰ ਵਿੱਚ ਆਉਂਦੇ ਕੁਝ ਖਾਸ ਘਰਾਂ ਵਿੱਚ ਜਾਣ ਲੱਗੇ। ਕੁਝ ਸਿੰਘਾਂ ਨੂੰ ਜਾਪਿਆ ਕਿ ਸ਼ਹਿਰ ਦੇ ਭੇਤੀ ਹੋਣ ਕਰਕੇ ਕਿਸੇ ਲੁੱਟ ਮਾਰ ਲਈ ਜਾ ਰਹੇ ਹਨ, ਪਰ ਉਹ ਘਰ ਲੁਹਾਰਾਂ ਦੇ ਸਨ। ਲੁਹਾਰਾਂ ਦੇ ਘਰ ਉਹਨਾਂ ਨੇ ਵੱਡੇ ਵੱਡੇ ਹਥੌੜੇ ਤੇ ਘਣ ਚੁੱਕ ਲਏ। ਇਹ ਕੀ ਚੱਕਣ ਵਾਲੀ ਸ਼ੈ ਹੈ, ਹਥੌੜੇ ਤੇ ਘਣ? ਮਾਲਵੇ ਵੱਲ ਦਾ ਇੱਕ ਸਿੰਘ ਹਜੇ ਬੋਲਿਆ ਹੀ ਸੀ ਕਿ ਉਸਨੇ ਦੇਖਿਆ ਕਿ ਘੜੂਏ ਦੇ ਇੱਕ ਸਿੰਘ ਨੇ ਤਾੜ ਕਰਦਾ ਹਥੌੜਾ ਇੱਕ ਰੰਗੜ ਦੇ ਸਿਰ ਵਿੱਚ ਮਾਰਿਆ ਤੇ ਉਸ ਰੰਗੜ ਦਾ ਸਿਰ ਪੱਕੇ ਮਤੀਰੇ ਵਾਂਗ ਪਾਟ ਗਿਆ। ਹਥੌੜਿਆਂ ਤੇ ਘਣਾਂ ਨਾਲ ਉਹ ਰੰਗੜਾਂ ਦੇ ਸਿਰ ਭੰਨਣ ਲੱਗੇ। ਘੜੂਆ ਮੋਰਿੰਡੇ ਦੇ ਨਾਲ ਹੀ ਹੋਣ ਕਰਕੇ ਉਥੋਂ ਦੇ ਸਿੰਘਾਂ ਨੂੰ ਰੰਗੜਾਂ ਦੀ ਪੱਕੀ ਪਛਾਣ ਸੀ। ਉਹ ਲੱਭ-ਲੱਭ ਕੇ ਪਿੰਡ ਦੇ ਪੰਚਾਂ ਤੇ ਹੋਰ ਮੁਖੀਆਂ ਨੂੰ ਮੌਤ ਦੇ ਘਾਟ ਉਤਾਰ ਰਹੇ ਸਨ। ਪਾਪੀ ਮਿਲ ਗਏ ਹਨ ਖਾਲਸਾ ਜੀ। ਇੱਕ ਸਿੰਘ ਨੂੰ ਜਾਨੀ ਖਾਨ ਤੇ ਮਾਨੀ ਖਾਨ ਦਾ ਪਤਾ ਲੱਗ ਗਿਆ ਸੀ। ਸਾਰੇ ਉਧਰ ਨੂੰ ਭੱਜੇ। ਦੋਹੇ ਪਾਪੀ ਜਿਨ੍ਹਾਂ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਗ੍ਰਿਫਤਾਰ ਕਰਵਾਇਆ ਸੀ, ਮੋਰਿੰਡੇ ਦੇ ਥਾਣੇਦਾਰ ਸਨ। ਥਾਣੇ ਵਿੱਚ ਉਹਨਾਂ ਨੂੰ ਘੜੀਸ ਕੇ ਬਾਹਰ ਲਿਆਂਦਾ ਤੇ ਘੋੜਿਆਂ ਮਗਰ ਬੰਨ੍ਹ ਲਿਆ ਗਿਆ। ਦੋਹਾਂ ਦੁਸ਼ਟਾਂ ਨੂੰ ਸ਼ਹਿਰ ਸ਼ਹਿਰ ਵਿੱਚ ਕਿੰਨਾ ਚਿਰ ਘੋੜਿਆਂ ਮਗਰ ਪਾ ਕੇ ਘੜੀਸਿਆ ਗਿਆ। ਉਹਨਾਂ ਦਾ ਸਾਰਾ ਸਰੀਰ ਲਹੂ ਲੁਹਾਨ ਹੋ ਗਿਆ। ਕਾਫੀ ਚਿਰ ਮਗਰੋਂ ਉਹਨਾਂ ਨੂੰ ਖਾਲਸੇ ਅੱਗੇ ਪੇਸ਼ ਕੀਤਾ ਗਿਆ। ਦੋਵੇਂ ਪਾਪੀ ਲਗਾਤਾਰ ਆਪਣੀ ਜਾਨ ਦੀ ਭੀਖ ਮੰਗ ਰਹੇ ਸਨ। ਸਲੌਂਦੀ ਵਾਲਿਆਂ ਨੇ ਜਾਨੀ ਮਾਨੀ ਖਾਨ ਦੇ ਪਰਿਵਾਰ ਵੀ ਲੱਭ ਲਏ। ਉਹਨਾਂ ਦੇ ਪੁੱਤਰਾਂ ਨੇ ਸਿੰਘਾਂ ਤੇ ਹਮਲਾ ਕਰ ਦਿੱਤਾ ਤੇ ਗੋਲੀਆਂ ਚਲਾਉਣ ਲੱਗੇ। ਕੁਝ ਚਿਰ ਤਾਂ ਉਹ ਬੰਦੂਕਾਂ ਚਲਾਉਂਦੇ ਰਹੇ, ਪਰ ਬਹੁਤੀ ਦੇਰ ਸਿੰਘਾਂ ਦੇ ਜੋਸ਼ ਅੱਗੇ ਟਿਕ ਨਾ ਸਕੇ। ਬਾਬੇ ਤਾਰਾ ਸਿੰਘ ਗੈਬੇ ਨੇ ਤੁਖਮਾਂ ਨੂੰ ਧੌਣਾਂ ਤੋਂ ਫੜ ਕੇ ਬਾਹਰ ਕੱਢ ਲਿਆਂਦਾ। ਉਹਨਾਂ ਨਾਲ ਵੀ ਉਹ ਵਤੀਰਾ ਕੀਤਾ ਗਿਆ ਤੇ ਲਹੂ ਲੁਹਾਨ ਕਰਕੇ ਜਾਨੀ ਮਾਨੀ ਦੇ ਕੋਲ ਲਿਆ ਕੇ ਬਿਠਾਇਆ ਗਿਆ। ਸਾਡੀ ਤੌਬਾ ਖਾਲਸਾ ਜੀ, ਸਾਨੂੰ ਮਾਫ ਕਰ ਦਿਓ। ਤੁਸੀਂ ਸਾਡੀ ਜਾਨ ਲੈ ਲਓ, ਪਰ ਸਾਡੇ ਬੱਚਿਆਂ ਨੂੰ ਕੁਝ ਨਾ ਕਹੋ। ਦੋਹੇ ਪਾਪੀ ਆਪਣੇ ਬੱਚਿਆਂ ਦੀ ਜਾਨ ਦੀ ਭੀਖ ਮੰਗਣ ਲੱਗੇ। ਖਾਲਸਾ ਜੀ, ਸਤਿਗੁਰਾਂ ਦੇ ਬਚਨ ਹਨ, ਜੜ ਰਹਿ ਜਾਣੀ ਨਾ ਰਹਿ ਜਾ ਜੜ ਰਹਿ ਜਾਣੀ ਨਾ ਰਹਿ ਮਾਨੀ। ਕੀ ਇਹਨਾਂ ਪਾਪੀਆਂ ਦੀ ਜੜ ਨਹੀਂ ਰਹੇਗੀ? ਸੋ ਬੋਲ ਹਜੇ ਬਾਬਾ ਸ਼ਾਮ ਸਿੰਘ ਦੇ ਮੂੰਹ ਵਿੱਚ ਹੀ ਸਨ ਕਿ ਬਾਬੇ ਤਾਰਾ ਸਿੰਘ ਗੈਬੇ ਨੇ ਘੜੂਏ ਵਾਲੇ ਇੱਕ ਸਿੰਘ ਤੋਂ ਘਨ ਫੜ ਕੇ ਤਾੜ-ਤਾੜ ਕਰਦਾ ਜਾਨੀ ਮਾਨੀ ਦੇ ਪੁੱਤਰਾਂ ਦੇ ਸਿਰ ਵਿੱਚ ਮਾਰਿਆ। ਉਹਨਾਂ ਦੇ ਸਿਰ ਖਰਬੂਜਿਆਂ ਵਾਂਗ ਖਿੱਲਰ ਗਏ। ਜਾਨੀ ਖਾਨ ਤੇ ਮਾਨੀ ਖਾਨ ਦੀਆਂ ਲੇਰਾਂ ਸਰਹੰਦ ਤੀਕ ਸੁਣੀਆਂ ਗਈਆਂ। ਉਹਨਾਂ ਦੇ ਹੋਰ ਭਰਾ ਚੌਧਰੀ ਸਭ ਦੇ ਸਿਰ ਹਥੌੜਿਆਂ ਨਾਲ ਭੰਨੇ ਗਏ। ਸਿਰਫ ਉਹੀ ਰੰਗੜ ਜਾਂ ਮੁਗਲ ਬਚ ਸਕੇ ਜਿਨ੍ਹਾਂ ਨੇ ਹਿੰਦੂਆਂ ਦੇ ਘਰਾਂ ਵਿੱਚ ਸ਼ਰਨ ਲੈ ਲਈ ਤੇ ਜਾਂ ਉਹ ਜਿਨ੍ਹਾਂ ਨੇ ਜਾਨੀ ਤੇ ਮਾਨੀ ਨੂੰ ਸਾਹਿਬਜ਼ਾਦੇ ਗ੍ਰਿਫਤਾਰ ਕਰਵਾਉਣ ਵਾਲਾ ਪਾਪ ਕਰਨ ਤੋਂ ਵਰਜਿਆ ਸੀ ਤੇ ਸਾਹਿਬਜ਼ਾਦਿਆਂ ਲਈ ਹਾਅ ਦਾ ਨਾਅਰਾ ਮਾਰਿਆ ਸੀ।
ਮਲੇਰਕੋਟਲੀਏ ਪਠਾਨਾਂ ਵਾਂਗ ਉਹਨਾਂ ਨੂੰ ਵੀ ਖਾਲਸੇ ਨੇ ਕੁਝ ਨਹੀਂ ਆਖਿਆ। ਬਾਕੀ ਸਭ ਰੰਗੜ ਹਥੌੜਿਆਂ, ਘਨਾਂ ਤੇ ਭਗੌਤੀਆਂ ਦੀ ਭੇਟ ਕਰ ਦਿੱਤੇ ਗਏ। ਅੰਤ ਵਿੱਚ ਸਾਰੇ ਪੰਥ ਨੇ ਗੁਰਮਤਾ ਕੀਤਾ ਤੇ ਪਾਪੀ ਜਾਨੀ ਮਾਨੀ ਖਾਨ ਦੇ ਸਿਰ ਵੀ ਪੱਥਰ ਉੱਤੇ ਰੱਖ ਕੇ ਹਥੌੜਿਆਂ ਨਾਲ ਫੇਹ ਗਏ। ਸਿੰਘਾਂ ਇੰਨੇ ਰੋਸ ਵਿੱਚ ਹਥੌੜੇ ਚਲਾਏ ਕਿ ਦੁਸ਼ਟਾਂ ਦੀਆਂ ਖੋਪੜੀਆਂ ਦੀਆਂ ਹੱਡੀਆਂ ਦੂਰ-ਦੂਰ ਤੱਕ ਖਿੱਲਰ ਗਈਆਂ। ਮੁਰਿੰਡੇ ਵਿੱਚ ਔਰਤਾਂ, ਬੱਚੇ, ਬੁੱਢੇ ਤੇ ਹਿੰਦੂ ਛੱਡ ਕੇ ਬਾਕੀ ਸਭ ਕਤਲ ਕੀਤੇ ਗਏ। ਮੁਰਿੰਡੇ ਵਾਲਿਆਂ ਦੇ ਕੁਝ ਰੰਗੜ ਕੁਰਾਲੀ ਵਸਦੇ ਸਨ, ਸੋ ਮੁਰਿੰਡਾ ਲੁੱਟਣ ਮਗਰੋਂ ਅਗਲਾ ਹੱਲਾ ਕੁਰਾਲੀ ਵੱਲ ਕਰਨ ਲਈ ਕੂਚ ਕੀਤਾ ਗਿਆ। ਹਜੇ ਸਿੰਘ ਕੁਰਾਲੀ ਦੇ ਰਾਹ ਤੇ ਹੀ ਸਨ ਕਿ ਕਿਸੇ ਸਿੰਘ ਨੇ ਆ ਕੇ ਖਬਰ ਦਿੱਤੀ, ਖਾਲਸਾ ਜੀ, ਸਾਡਾ ਇੱਕ ਹੋਰ ਦੋਖੀ ਸਰਹੰਦ ਵਾਲੇ ਜੈਨੇ ਦਾ ਦੀਵਾਨ ਖਰੜ ਵਾਲਾ ਲక్ష్ਮੀ ਨਰੈਣ ਵੀ ਕੁਰਾਲੀ ਦੇ ਲਾਗਲੇ ਪਿੰਡਾਂ ਵਿੱਚੋਂ ਉਗਰਾਹੀ ਕਰਦਾ ਫਿਰ ਰਿਹਾ ਹੈ। ਜੈਨ ਖਾਨ ਤਾਂ ਸਿੰਘਾਂ ਦੇ ਡਰੋਂ ਬਾਹਰ ਨਹੀਂ ਨਿਕਲਦਾ ਸੀ। ਸੁਗਰਾਈ ਤੇ ਸੂਬੇ ਦੇ ਹੋਰ ਨਿੱਕੇ-ਮੋਟੇ ਕੰਮ ਲక్ష్ਮੀ ਨਰਾਇਣ ਦੇਖ ਰਿਹਾ ਸੀ। ਸਿੰਘਾਂ ਦੇ ਸੂਹ ਦੇਣ ਦੀ ਹੀ ਦੇਰ ਸੀ ਕਿ ਸਿੰਘਾਂ ਨੇ ਘੋੜੇ ਲక్ష్ਮੀ ਨਰਾਇਣ ਵੱਲ ਦੌੜਾ ਦਿੱਤੇ। ਖਾਲਸੇ ਦੇ ਤੁਰੰਗਾਂ ਦੀਆਂ ਟਾਪਾਂ ਨਾਲ ਉੱਡਦੀ ਧੂੜ ਦੇਖ ਕੇ ਲక్ష్ਮੀ ਨੂੰ ਅੰਦਾਜ਼ਾ ਹੋ ਗਿਆ ਕਿ ਬਿਪਤਾ ਆਣ ਪਈ ਹੈ। ਉਸ ਨੂੰ ਉਗਰਾਹੀ ਭੁੱਲ ਗਈ ਤੇ ਆਪਣੀ ਜਾਨ ਬਚਾਉਣ ਲਈ ਸਰਹੰਦ ਵੱਲ ਪੱਤਰੇ ਵਾਚ ਗਿਆ। ਜਾਣ ਲੱਗਿਆ ਆਪਣਾ ਡੇਰਾ ਵੀ ਸਿੰਘਾਂ ਲਈ ਛੱਡ ਗਿਆ। ਲక్ష్ਮੀ ਨਰਾਇਣ ਤਾਂ ਬਚ ਗਿਆ, ਪਰ ਉਸ ਦਾ ਬਹੁਤ ਖਜ਼ਾਨਾ ਸਿੰਘਾਂ ਹੱਥ ਲੱਗ ਗਿਆ। ਜੈਨ ਖਾਨ ਨੂੰ ਹੁਣ ਤੱਕ ਸਿੰਘਾਂ ਦੇ ਮੁਰਿੰਡੇ ਤੇ ਕੁਰਾਲੀ ਹੱਲੇ ਦੀਆਂ ਖਬਰਾਂ ਪਹੁੰਚ ਗਈਆਂ ਸਨ, ਪਰ ਉਹ ਇੰਨਾ ਭੈਭੀਤ ਹੋ ਗਿਆ ਸੀ ਕਿ ਸਰਹੰਦ ਤੋਂ ਇੱਕ ਕਦਮ ਵੀ ਬਾਹਰ ਨਾ ਧਰਿਆ। ਉਸ ਨੂੰ ਤਾਂ ਆਪਣਾ ਫਿਕਰ ਸਤਾ ਰਿਹਾ ਸੀ। ਇਸ ਤੋਂ ਪਹਿਲਾਂ ਕਿ ਸਿੰਘ ਸਰਹੰਦ ਦਾ ਰੁਖ ਕਰਦੇ, ਜੈਨੇ ਨੇ ਆਪਣੇ ਦੂਤ ਬਾਬਾ ਆਲਾ ਸਿੰਘ ਵੱਲ ਭੇਜੇ। ਉਹ ਸਿੰਘਾਂ ਨਾਲ ਸੰਧੀ ਦੀ ਗੱਲਬਾਤ ਸ਼ੁਰੂ ਕਰਨੀ ਚਾਹੁੰਦਾ ਸੀ। ਉਸਨੇ ਆਲਾ ਸਿੰਘ ਨੂੰ ਲਿਖ ਭੇਜਿਆ, ਜੇ ਸਿੰਘ ਸਰਹੰਦ ਉੱਤੇ ਹਮਲਾ ਨਾ ਕਰਨ ਤਾਂ ਜਿੰਨੀ ਕਹਿਣ ਜੰਗੀਰ ਲਿਖ ਕੇ ਦੇ ਸਕਦਾ ਹਾਂ। ਬਸ ਜੈਨਾ ਇੰਨਾ ਕੁ ਹੀ ਲਿਖ ਸਕਿਆ। ਬਾਬਾ ਆਲਾ ਸਿੰਘ ਨੇ ਸੁਨੇਹਾ ਪੰਥ ਵੱਲ ਭਿਜਵਾਇਆ, ਪਰ ਖਾਲਸੇ ਨੇ ਜੈਨੇ ਦੀ ਤਜਵੀਜ਼ ਜੁੱਤੀ ਦੀ ਨੋਕ ਤੇ ਠੁਕਰਾ ਦਿੱਤੀ ਤੇ ਆਪਣੇ ਵੱਲੋਂ ਵੀ ਇੱਕ ਸਤਰ ਲਿਖ ਸਤਰ ਲਿਖ ਕੇ ਜੈਨੇ ਵੱਲ ਭੇਜੀ। ਉਸ ਨੂੰ ਕਹੋ ਕਿ ਉਡੀਕ ਰੱਖੇ, ਸਾਰੀਆਂ ਸੰਧੀਆਂ, ਸਾਰੇ ਹਿਸਾਬ ਸਰਹੰਦ ਪਹੁੰਚ ਕੇ ਹੀ ਕਰਾਂਗੇ। ਧੰਨਵਾਦ।